ਭਈਆਂ ਦਾ ਤਾਂ ਬੱਚਾ, ਭਈਏ ਤਾਂ ਵਿਚਾਰੇ ਬਣ ਜਾਂਦੇ ਨੇ। ਸਾਡੇ ਤੁਸੀਂ ਜਿਹੜੇ ਪੰਜਾਬ ਦੇ ਲੋਕ ਹੁੰਦੇ ਨੇ ਉਹਨਾਂ ਨੂੰ ਤੁਸੀਂ ਫਿਰ ਨਿਰਦਈ ਸਾਬਤ ਕਰ ਦਿੰਦੇ ਹੋ, ਸਾਡੇ ਆਪਦੇ ਹੀ ਸਾਡੇ ਮਗਰ ਪੈ ਜਾਂਦੇ ਨੇ।
ਕਈ ਲੋਕ ਤਾਂ ਇਹ ਕਹਿ ਦਿੰਦੇ ਆ ਕਿ ਵੀ ਇਹਨਾਂ ਨਾਲ ਕਿਉਂ ਧੱਕਾ ਕਰਨਾ ਹੈ, ਤਾਂ ਵਿਚਾਰੇ ਉੱਧਰੋਂ ਆਏ ਨੇ, ਇੱਥੇ ਕੰਮ ਕਰ ਰਹੇ ਨੇ। ਕਹਿੰਦੇ ਜੇ ਕੋਈ ਇੱਕ ਅੱਧਾ ਮਾੜਾ ਹੈ, ਸਾਰੇ ਥੋੜੀ ਮਾੜੇ ਹੋ ਗਏ।
ਫਿਰ ਉਹ ਆਪਦੇ ਘਰੇ ਰੱਖਣ ਭਾਈ, ਜਿਹੜੇ ਕਹਿੰਦੇ ਨੇ ਉਹਨਾਂ ਨੂੰ ਆਪਦੇ ਘਰੇ ਰੱਖਣ, ਆਪਦੇ ਜਿਹੜਾ ਹੈਗਾ ਰਿਸ਼ਤੇਦਾਰੀਆਂ 'ਚ ਉਹਨਾਂ ਨਾਲ ਲੈਣ ਦੇਣ ਕਰਨ, ਕੁੜੀਆਂ ਲੈਣ ਉਹਨਾਂ ਦੀਆਂ, ਉਹਨਾਂ ਦੇ ਮੁੰਡੇ ਉਹਨਾਂ ਨੂੰ ਕੁੜੀਆਂ ਦੇਣ। ਜੇ ਤਾਂ ਕੋਈ ਸਾਡਾ ਬੰਦਾ ਚੋਰੀ ਕਰ ਲੇ ਪੰਜਾਬੀ, ਜਾਂ ਕੋਈ ਹੋਰ ਲੁੱਟ ਖੋਹ ਕਰ ਲੇ, ਕਿਸੇ ਨੂੰ ਮਾਰ ਦੇ, ਉਹਦਾ ਤਾਂ ਐਨਕਾਊਂਟਰ 1 ਮਿੰਟ 'ਚ ਕਰ ਦਿੰਦੀ ਹੈ ਪੁਲਿਸ, ਗੋਲੀ ਜਦੀ ਮਾਰ ਦਿੰਦੀ ਆ ਵੀ ਭੱਜਦਾ ਸੀ। ਕਿਸੇ ਭਈਏ ਦਾ ਐਨਕਾਊਂਟਰ ਸੁਣਿਆ ਤੁਸੀਂ? ਹੁਣ ਉਹ ਮਾਸੂਮ ਮਾਰਤਾ ਜਿਹਨੇ ਕੁਝ ਦੇਖਿਆ ਨਹੀਂ, ਹਜੇ ਭਾਲਿਆ ਨਹੀਂ, ਉਹਨੂੰ ਦਰਿੰਦਗੀ ਦੇ ਨਾਲ ਮਾਰਤਾ। ਉੱਥੇ ਕੋਈ ਉਹ ਜਿਹੜਾ ਇੱਥੇ ਕਹਿੰਦੇ ਅਸੀਂ ਇੱਥੇ ਦੇ ਨਿਵਾਸੀ ਬਣ ਗਏ, ਉਹਨਾਂ 'ਚ ਕੋਈ ਉੱਠ ਕੇ ਗਿਆ, ਉਹ ਉਸ ਭਈਏ ਦਾ ਵਿਰੋਧ ਕੀਤਾ ਉਹਨਾਂ ਨੇ। ਭਈਏ ਜਦੋਂ ਉਤਰਦੇ ਨਾ ਉੱਥੋਂ, ਤੇ ਉਹਨਾਂ ਨਾਲ ਗੱਡੀ ਭਰ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਪਹਿਲੀ ਟਰਾਲੀਆਂ ਲੈ ਕੇ ਪਤੰਦਰ ਖੜ੍ਹੇ ਹੁੰਦੇ ਨੇ। ਝੋਨਾ ਲੱਗਣ 'ਚ ਹਜੇ 10 ਦਿਨ ਰਹਿੰਦੇ ਹੁੰਦੇ ਨੇ, ਮਹੀਨਾ, ਇਹ ਪਹਿਲੇ ਮੋਟਰਾਂ 'ਤੇ ਲਿਆ ਕੇ ਬਿਠਾ ਦਿੰਦੇ ਨੇ ਉਹਨਾਂ ਨੂੰ ਵੀ ਪਹਿਲਾਂ ਸਾਡੇ ਲਾ ਦਿਓ। ਕੀ ਗੱਲ ਹੋਰ ਇੱਥੇ ਕਿਰਤੀ ਲੋਕ ਵੱਸਦੇ ਨਹੀਂ ਹੈਗੇ, ਗਰੀਬ ਲੋਕ ਨਹੀਂ ਵੱਸਦੇ? ਜਥੇਬੰਦੀਆਂ ਨੇ ਮਾਰਚ ਕੱਢਿਆ, ਆਪਣੇ ਸਿੰਘ ਨੇ, ਬਾਬਾ ਗੁਰਪ੍ਰੀਤ ਸਿੰਘ ਹੁਣੀ, ਉਹਨਾਂ ਨੇ ਤਾਂ ਚੱਕਿਆ। ਪਹਿਲਾਂ ਵੀ ਉਹਨਾਂ ਨੇ ਭਈਆਂ ਦੀਆਂ ਇੱਥੇ ਰੇਹੜੀਆਂ ਭਜਾ ਹਟਾਈਆਂ, ਪੰਜਾਬੀਆਂ ਦੀਆਂ ਲਵਾਈਆਂ। ਤੇ ਅੱਜ ਉੱਥੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਫੌਜ ਲਾਤੀ, ਫੌਜ ਦਾ ਕੀ ਕੰਮ ਆ? ਇੱਥੇ ਪੁਲਿਸ ਨਹੀਂ ਹੈਗੀ? ਇੱਥੇ ਵੋਟ ਨਾ ਹੋਵੇ ਉਹਦੀ, ਇੱਥੇ ਉਹਦਾ ਰਾਸ਼ਨ ਕਾਰਡ ਨਾ ਹੋਵੇ, ਇੱਥੇ ਉਹਦਾ ਆਧਾਰ ਕਾਰਡ ਨਾ ਹੋਵੇ, ਇੱਥੇ ਉਹ ਜ਼ਮੀਨ ਲੈ ਨਾ ਸਕੇ। ਸਾਨੂੰ ਇਹਨਾਂ ਨੂੰ ਇੱਥੋਂ ਤੋਰਨਾ ਚਾਹੀਦਾ। ਇਹਨਾਂ ਦੇ ਜਿੱਥੇ ਜਿੱਥੇ ਵੋਟਾਂ ਬਣੀਆਂ ਹੋਈਆਂ ਨੇ ਜਾਂ ਜਿੱਥੇ ਜਿੱਥੇ ਆਧਾਰ ਕਾਰਡ ਕਰਾਉਣੇ, ਉਹ ਸਾਰੇ ਕੈਂਸਲ ਕਰਨੇ ਚਾਹੀਦੇ ਨੇ ਇਹਨਾਂ ਦੇ। ਉੱਥੋਂ ਭਈਆਂ ਜਿਹੜੇ ਸੀਗੇ ਉਹ 2 ਲੜਕੀਆਂ ਲੈ ਗਏ, ਨਾਲੇ ਉਹਨਾਂ ਨੂੰ ਕਹਿੰਦੇ ਇੱਕ ਹੋਰ ਤੁਹਾਨੂੰ ਦੱਸਾਂਗੇ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਸ਼ਰੇਆਮ ਟੈਲੀਫੋਨ ਕਰਕੇ ਗਾਲਾਂ, ਉਹਨਾਂ ਦੇ ਪਿੰਡ ਦੇ ਵਿੱਚ ਰਹਿੰਦੇ ਰਹੇ। ਇਹਨਾਂ ਨੇ ਸਾਡਾ ਪੰਜਾਬ ਦਾ ਜਿਹੜਾ ਕਲਚਰ ਉਹ ਖਤਮ ਕਰਤਾ, ਇਹਨਾਂ ਨੇ ਵਿਗਾੜਤਾ, ਮਾਹੌਲ ਖਰਾਬ ਕਰਤਾ। ਅੱਜ ਜਿਹੜੇ ਪੰਜਾਬੀ ਉਹ ਦੁਖੀ ਹੋਏ ਪਏ ਨੇ, ਬਹੁਤੇ ਤਾਂ ਇਹਨਾਂ ਨੂੰ ਦੁਖੀ ਹੋਣ ਬਾਹਰ ਨੂੰ ਭੱਜਣ ਲੱਗੇ ਵੀ ਇੱਥੇ ਸਾਡੇ ਬੱਚੇ ਨਹੀਂ ਸੇਫ ਹੈਗੇ। ਚੀਕਾਂ ਨਿਕਲ ਰਹੀਆਂ ਨੇ ਹੁਣ ਉਹਦੀਆਂ, ਬਾਣਾ ਪਾ ਕੇ ਜੋ ਕੰਮ ਕਰਦਾ ਤੁਹਾਡੇ ਸਾਹਮਣੇ ਹੀ ਨੇ। ਉਹਨੂੰ ਤਾਂ ਬਹਿਰੂਪੀ ਨੂੰ ਤਾਂ ਕੱਢਣੀ ਹੀ ਕੱਢਣੀਆਂ ਸੀ ਲੋਕਾਂ ਨੇ ਗਾਲਾਂ। ਵੱਧ ਸਭ ਤੋਂ ਕਮੈਂਟ ਜਿਹੜੇ ਹੈਗੇ ਨੇ ਉਹ ਪੱਤਰਕਾਰ ਨੂੰ ਹੋ ਰਹੇ ਨੇ ਵੀ ਤੂੰ ਉੱਥੇ ਕੀ ਲੈਣ ਜਦੋਂ ਰੋਕਿਆ ਗਿਆ। ਤੇ ਨੇ ਕਿਉਂ ਕਹਿੰਦੇ ਬਿਲਕੁਲ ਉਹ ਤਾਂ ਅਸੀਂ ਤਾਂ ਪਹਿਲਾਂ ਤੋਂ ਹੀ ਕਹਿੰਦੇ ਆ ਨਕਲੀ ਆ, ਅਖੌਤੀ ਆ, ਪੈਸੇ ਦਿੰਦਾ ਉਹ।
ਤੁਹਾਨੂੰ ਲੱਗਦਾ ਕਿ ਵੀ ਹਰਜੀਤ ਸਿੰਘ ਬਹਿਰੂਪੀ ਹੈ?
ਬਹੁਤ ਜਥੇਬੰਦੀਆਂ ਜਾਂਦੀਆਂ ਨੇ, ਤੁਸੀਂ ਦੇਖ ਹੀ ਲਿਆ ਚੈਨਲਾਂ ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਾਂਦੀਆਂ ਨੇ। ਇਹਨਾਂ ਦੇ ਵਿੱਚ ਬਿਆਨ ਤੇ ਬੁੱਚੜ ਦੇ ਉਹਦੇ KPS Gill ਦੀ ਰੂਹ ਆਈ ਹੋਈ ਆ ਸਾਰਿਆਂ ਦੇ ਵਿੱਚ। ਤੇ ਹੁਣ ਨੇਪਾਲ ਦੇ ਵਿੱਚ ਪਲਟੇ ਵੱਜੇ ਨੇ, ਲੋਕ ਜਾਗੇ ਨੇ। ਇਹ ਨਾ ਹੋਵੇ ਹੁਣ ਲੋਕਾਂ ਦਾ ਜਿਹੜਾ ਜਨ ਸੈਲਾਬ ਆ ਉਹ ਇੱਥੇ ਪੈਦਾ ਹੋਵੇ, ਇਹਨਾਂ ਦੇ ਨਾਲ ਨੇਪਾਲ ਵਾਲੇ ਬਣੇ, ਲੋਕ ਇਹਨਾਂ ਨੂੰ ਕੁੱਟਣ। ਪਹਿਲਾਂ ਪਹਿਲਾਂ ਜਿਹੜੀ ਹੈਗੀ ਸਰਕਾਰ ਨੂੰ ਸਮਝਣਾ ਚਾਹੀਦਾ, ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਨੇ ਚਾਹੀਦੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਇੱਕ ਫੈਸਲਾ ਸੁਣਾਇਆ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਦੇ ਸ਼ਬਦ ਹੁੰਦੇ ਨੇ ਕਿ ਇੱਕ ਹਰਜੀਤ ਸਿੰਘ ਹੈ ਰਸੂਲਪੁਰ ਵਾਲਾ, ਉਸ ਨੂੰ ਬਹਿਰੂਪੀਆ ਕਰਾਰ ਜਿਹੜਾ ਕਰ ਦਿੱਤਾ ਗਿਆ ਹੈ। ਇਸ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਨਾਲ ਹੀ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਪ੍ਰਵਾਸੀਆਂ ਦਾ ਬੋਲਬਾਲਾ ਹੁੰਦਾ ਜਾ ਰਿਹਾ, ਬੀਤੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੀ ਜਾਨ ਲੈ ਲਈ, ਉਸ ਤੋਂ ਪਹਿਲਾਂ ਰੋਪੜ ਦੇ ਵਿੱਚ ਗਾਲਾਂ ਕੱਢੀਆਂ ਗਈਆਂ, ਇਹ ਪ੍ਰਵਾਸੀ ਭਾਰੀ ਪੈ ਰਹੇ ਨੇ। ਇਹ ਦੋ ਚੀਜ਼ਾਂ ਨੇ। ਅਸੀਂ ਬਹਿਰੂਪੀਏ ਸ਼ਬਦ ਨੂੰ ਜ਼ਿਆਦੀ ਜਿਹੜੀ ਹੈ ਤਲੁਕਾਤ ਨਹੀਂ ਦੇਵਾਂਗੇ, ਕਿਉਂਕਿ ਇਸ ਕਰਕੇ ਬਾਬਾ ਜੀ ਨੇ ਕਿਹਾ ਸੀ ਕਿ ਇਸ ਉੱਤੇ ਇੰਨੀ ਗੱਲ ਕਰਨ ਦੀ ਲੋੜ ਹੀ ਨਹੀਂ। ਜਿਹੜਾ ਅਕਾਲ ਤਖਤ ਸਾਹਿਬ ਦਾ ਫੈਸਲਾ, ਜੋ ਜਥੇਦਾਰ ਦਾ ਫੈਸਲਾ, ਉਹ ਸਿਰ ਮੱਥੇ ਹੈ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਫੈਸਲਾ ਲਿੱਤਾ ਕਿ ਇੱਕ ਨਿਹੰਗ ਸਿੰਘ ਰੂਪ ਦੇ ਵਿੱਚ ਬਾਣੇ ਦੇ ਵਿੱਚ ਤੁਰਿਆ ਫਿਰਦਾ ਹਰਜੀਤ ਸਿੰਘ ਰਸੂਲਪੁਰ ਵਾਲਾ, ਉਹ ਬਦਨਾਮੀ ਕਰ ਰਿਹਾ, ਉਹ ਬਹਿਰੂਪੀਆ ਹੈ, ਉਹ ਇੱਧਰ ਦੀ ਗੱਲ ਉੱਧਰ, ਉੱਧਰ ਦੀ ਗੱਲ ਇੱਧਰ ਕਰ ਰਿਹਾ। ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਗਿਆਨੀ ਸਿੰਘ ਸਾਹਿਬ ਨੇ ਜਿਹੜਾ ਫੈਸਲਾ ਲਿਆ, ਇਹ ਠੀਕ ਹੈ? ਐ ਕਰ ਦੇਣਾ ਚਾਹੀਦਾ, ਕਹਿ ਦੇਣਾ ਚਾਹੀਦਾ ਕਿ ਉਹ ਬਹਿਰੂਪੀਆ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਵੀ ਕੱਲ ਫੈਸਲਾ ਕਰਿਆ ਗਿਆਨੀ ਗੜਗੱਜ ਸਾਹਿਬ ਨੇ, ਚੰਗਾ ਕੀਤਾ। ਜਿਹੜਾ ਇਹ ਅਖੌਤੀ, ਅਸੀਂ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਹਾਂ ਵੀ ਬਹਿਰੂਪੀਆ ਬਾਣਾ ਦੇ ਹੱਕਦਾਰ ਹੀ ਨਹੀਂ ਹੈਗਾ ਇਹ। ਅਸੀਂ ਤਾਂ ਉਸ ਦਿਨ ਦੀ ਰੌਲਾ ਪਾਉਂਦੇ ਹਾਂ ਤੇ ਅੱਜ ਪੂਰੇ ਪੰਥ ਨੂੰ ਜਿਹੜਾ ਹੈਗਾ ਉਹ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋ ਗਿਆ ਬਹਿਰੂਪੀਆ। ਚੀਕਾਂ ਨਿਕਲ ਰਹੀਆਂ ਨੇ ਹੁਣ ਉਹਦੀਆਂ, ਬਾਣਾ ਪਾ ਕੇ ਜੋ ਕੰਮ ਕਰਦਾ ਤੁਹਾਡੇ ਸਾਹਮਣੇ ਹੀ ਨੇ। ਤੇ ਕੱਲਾ ਬਹਿਰੂਪੀਆ ਹੀ ਨਹੀਂ ਕਿਹਾ ਉਹਨਾਂ ਨੂੰ, ਇੱਕ ਹੋਰ ਵੀ ਉਹਨਾਂ ਨੇ ਜਿਹੜਾ ਹੈਗਾ ਫਰਮਾਨ ਜਾਰੀ ਕੀਤਾ, ਉਹ ਹੈਗਾ ਮੀਡੀਆ ਨੂੰ, ਪੱਤਰਕਾਰ ਭਾਈਚਾਰੇ ਨੂੰ, ਵੀ ਤੁਸੀਂ ਐਵੇਂ ਹਰੇਕ ਜਣਾ ਉੱਥੇ ਜਾ ਕੇ ਉਹਦੇ ਕੋਲੇ ਖੜਾ ਨਾ ਕਰੋ, ਉਹਦੀ ਇੰਟਰਵਿਊ ਨਾ ਲਿਆ ਕਰੋ। ਜਾਣ ਦਾ ਹੱਕਦਾਰ ਜਦੋਂ ਤਖਤ ਦੇ ਜਥੇਦਾਰ ਨੇ ਕਹਿਤਾ, ਫਿਰ ਉੱਥੇ ਕੀ ਜਾਣ ਦਾ ਹੱਕ ਆ?
ਜੀ,
ਨਾ ਹੀ ਉਹਦੀ ਜਿਹੜੀ ਹੈਗੀ ਆਪਦੇ ਚੈਨਲਾਂ ਦੇ ਤੁਸੀਂ ਵੀਡੀਓ ਚਲਾਓ। ਕਿਉਂ ਚਲਾਉਂਦੇ ਹੋ ਜਦੋਂ ਆਰਡਰ ਨੇ? ਫਿਰ ਇਹਦਾ ਮਤਲਬ ਅਸੀਂ ਕੁਤਾਹੀ ਕਰਦੇ ਹਾਂ। ਇੱਕ ਪੱਤਰਕਾਰ ਵੀਰ ਉੱਥੇ ਗਿਆ, ਉਹਦੀ ਕੱਲ੍ਹ ਦੀ ਖਾਨੀ ਕੱਲ੍ਹ ਗਿਆ, ਉਹਦੀ ਇੰਟਰਵਿਊ ਚੱਲੀ ਜਾਂਦੀ ਹੈ ਉਹਦੇ ਨਾਲ, ਉਹ ਸਵਾਲ ਜਵਾਬ ਕਰੀ ਜਾਂਦਾ, ਉਹਦੇ ਵਿੱਚ 100 175 ਕਮੈਂਟ ਆਇਆ ਹੋਇਆ। ਉਹਨੂੰ ਤਾਂ ਬਹਿਰੂਪੀ ਨੂੰ ਤਾਂ ਕੱਢਣੀ ਹੀ ਕੱਢਣੀਆਂ ਸੀ ਲੋਕਾਂ ਨੇ ਗਾਲਾਂ। ਵੱਧ ਸਭ ਤੋਂ ਕਮੈਂਟ ਜਿਹੜੇ ਹੈਗੇ ਨੇ ਉਹ ਪੱਤਰਕਾਰ ਨੂੰ ਹੋ ਰਹੇ ਨੇ ਵੀ ਤੂੰ ਉੱਥੇ ਕੀ ਲੈਣ, ਜਦੋਂ ਰੋਕਿਆ ਗਿਆ। ਮੈਂ ਸਾਰੇ ਮੀਡੀਆ ਨੂੰ, ਸਾਰੇ ਪੱਤਰਕਾਰਾਂ ਨੂੰ ਬੇਨਤੀ ਕਰਦਾ ਵੀ ਉਹਦੇ ਕੋਲੇ ਜਾਣ ਦੀ ਲੋੜ ਨਹੀਂ, ਉਹਦੀ ਇੰਟਰਵਿਊ ਕਰਨ ਦੀ ਲੋੜ ਨਹੀਂ। ਉਹਦੀਆਂ ਚੀਕਾਂ ਨਿਕਲ ਗਈਆਂ ਹੁਣ, ਪੰਥ ਨੇ ਉਹਨੂੰ ਬਹਿਰੂਪੀਆ ਕਰਾਰ ਦੇਤਾ।
ਬਾਬਾ ਜੀ, ਕਿਉਂ ਅਜਿਹਾ ਹੁੰਦਾ ਹੈ? ਜੇ ਉਹ ਕਹਿੰਦੇ ਕਿ ਮੈਂ ਕਿਹੜਾ ਕੋਈ ਚੋਰ ਆ, ਮੈਂ ਕਿਹੜਾ ਕੋਈ ਠੱਗ ਆ, ਕਹਿੰਦੇ ਜੇ ਮੈਂ ਗਲ ਦੇ ਵਿੱਚ ਮਾਲਾ ਪਾ ਰਿਹਾ, ਤਿਲਕ ਲਾ ਰਿਹਾ, ਇਹ ਤਾਂ ਕਹਿੰਦੇ ਸਨਾਤਨ ਦੇ ਨਾਲ ਚੱਲਦਾ ਆ ਰਿਹਾ, ਨਿਹੰਗ ਸਿੰਘਾਂ ਦੇ ਨਾਲ ਚੱਲਦਾ ਆ ਰਿਹਾ, ਮੈਂ ਕਿਹੜਾ ਧੂਣਿਆਂ ਦੇ ਉੱਤੇ ਬਹਿ ਰਿਹਾ, ਸਾਰੀਆਂ ਚੀਜ਼ਾਂ ਉਹ ਕਹਿ ਰਹੇ ਸੀਗੇ।
ਇਹਨਾਂ ਗੱਲਾਂ ਦਾ ਜਵਾਬ ਮੈਂ ਨਹੀਂ ਦੇਣਾ।
ਉਹ ਜਥੇਦਾਰ ਗੜਗੱਜ ਦੇਣਗੇ, ਜਿਨ੍ਹਾਂ ਨੇ ਉਹਨਾਂ ਨੂੰ ਬਹਿਰੂਪੀਆ ਕਿਹਾ, ਉਹ ਦੱਸ ਸਕਦੇ ਨੇ। ਕਿਉਂ ਕਹਿੰਦੇ?
ਤੁਹਾਨੂੰ ਲੱਗਦਾ ਕਿ ਵੀ ਹਰਜੀਤ ਸਿੰਘ ਬਹਿਰੂਪੀ ਹੈ?
ਬਿਲਕੁਲ। ਉਹ ਤਾਂ ਅਸੀਂ ਤਾਂ ਪਹਿਲਾਂ ਤੋਂ ਹੀ ਕਹਿੰਦੇ ਆ ਨਕਲੀ ਆ, ਅਖੌਤੀ ਆ। ਅਸੀਂ ਤਾਂ ਉਦੋਂ ਦੀ ਕਹਿੰਦੇ ਵੀ ਹਵਾਣੇ ਦਾ ਹੱਕਦਾਰ ਹੀ ਹੈ ਨਹੀਂ ਉਹ। ਜੇ ਅਸੀਂ ਕਿਹਾ, ਅਸੀਂ ਕਹਿ ਰਹੇ ਹਾਂ ਉਸ ਦਿਨ ਤੋਂ, ਤੇ ਫਿਰ ਅੱਜ ਤਖਤ ਤੋਂ ਵੀ ਇਹ ਹੋ ਹੀ ਗਿਆ ਹੁਕਮ।
ਉਹ ਤਾਂ ਕਹਿੰਦੇ ਤੁਹਾਡੇ ਮਨ ਦਾ ਵਲਵਲਾ ਹੋ ਸਕਦਾ ਹੈ, ਗਿਆਨੀ ਜੀ ਦੇ ਜਿਹੜੇ ਜਥੇਦਾਰ ਨੇ ਉਹਨਾਂ ਦਾ ਮਨ ਦਾ ਵਲਵਲਾ ਹੈ, ਇੱਕ ਕਮਿਊਨਿਟੀ ਨੂੰ ਖੁਸ਼ ਕਰਨ ਵਾਸਤੇ ਉਹਨਾਂ ਨੇ ਫਰਮਾਨ ਜਾਰੀ ਕੀਤਾ ਕਹਿੰਦੇ।
ਮੈਂ ਐਂ ਕਹਿਣਾ ਚਾਹੁੰਦਾ ਵੀ ਦੇਖੋ, ਉਹ ਤਖਤ ਤੇ ਬੈਠੇ ਨੇ, ਚਾਹੇ ਅਸੀਂ ਮੰਨੀਏ ਨਾ ਮੰਨੀਏ, ਅੱਜ ਤਾਂ ਉਹ ਤਖਤ ਤੇ ਨਾ ਜਿਹੜੀ ਕੁਰਸੀ ਆ, ਜਿਹੜਾ ਉਹ ਤਖਤ ਸਾਹਿਬ ਆ ਨਾ, ਉਹ ਬਹੁਤ ਸਰਵਉੱਚ ਆ। ਉੱਥੇ ਬੈਠ ਕੇ ਕਿਸੇ ਗੱਲ ਦਾ ਜਵਾਬ ਦੇਣਾ, ਕਿਸੇ ਨੂੰ ਹੁਕਮ ਕਰਨਾ, ਇਹ ਪੰਥ ਨੂੰ ਤੇ ਪੂਰੇ ਵਰਲਡ ਦੇ ਵਿੱਚ ਜਿੱਥੇ ਸਿੱਖ ਕੌਮ ਵਸਦੀ ਆ ਉਹਨਾਂ ਵਾਸਤੇ ਮਾਇਨੇ ਰੱਖਦਾ। ਉਹਦਾ ਜੇ ਗਲਤ ਉੱਥੋਂ ਹੁਕਮਨਾਮਾ ਜਾਰੀ ਹੋਊਗਾ ਜਾਂ ਉੱਥੋਂ ਕੋਈ ਹੁਕਮ ਹੋਊ, ਸੰਦੇਸ਼ ਹੋਊਗਾ ਤਖਤ ਸਾਹਿਬ ਤੋਂ, ਉਹ ਫਿਰ ਜਥੇਦਾਰ ਉਸ ਗੱਲ ਦਾ ਜਵਾਬਦੇਹ ਹੋ ਸਕਦਾ। ਪਰ ਉਹ ਉਸ ਗੱਲ ਨੂੰ ਜੋ ਉਹਨਾਂ ਨੇ ਕੱਲ੍ਹ ਕੀਤੀ ਆ, ਸਾਰਿਆਂ ਨੇ ਸਲਾਹਿਆ, ਜਿਹੜੇ ਮੰਨਦੇ ਨੇ ਉਹਨੂੰ ਉਹਨਾਂ ਨੇ ਵੀ, ਜਿਹੜੇ ਨਹੀਂ ਮੰਨਦੇ ਉਹਨਾਂ ਨੇ ਵੀ, ਉਹਨਾਂ ਨੇ ਜੋ ਕੁਛ ਕਿਹਾ ਵੀ ਸਹੀ ਕਰਾਰ ਦਿੱਤਾ। ਉੱਥੇ ਸਾਰਾ ਇਕੱਠ ਹੋਇਆ ਸੀ, ਪੰਥ ਦਾ ਇਕੱਠ ਸੀਗਾ। ਉਹਨਾਂ ਨੇ ਕਿਹੜਾ ਕਿ ਚੋਰੀ ਕਿਸੇ ਦਬਾਅ ਥੱਲੇ ਦਿੱਤਾ। ਜੋ ਦੇਖ ਰਹੇ ਸਭ ਨੂੰ ਪਤਾ ਉਹਦੇ ਬਾਰੇ, ਇਹਦੀ ਭੁਲੇਖਾ ਕਿਹਨੂੰ ਆ? ਇਸ ਕਰਕੇ ਜੋ ਉਹਨਾਂ ਨੇ ਬਿਆਨ ਦਿੱਤਾ ਸੀ ਉਹਨਾਂ ਨਾਲ ਸਹਿਮਤ ਹਾਂ।
ਤੁਸੀਂ ਇਹ ਮੰਨਦੇ ਹੋ ਕਿ ਵੀ ਠੀਕ ਹੋਇਆ ਜੋ ਕੁਝ ਹੋਇਆ? ਉਹ ਕਹਿੰਦੇ ਕਿ ਮੈਂ ਤਾਂ ਬੜਾ ਕਹਿੰਦਾ ਭਗਤ ਹਾਂ, ਕਹਿੰਦੇ ਮੈਂ ਤਾਂ ਬੜੀ ਸੇਵਾ ਕਰਦਾ, ਰਾਮ ਮੰਦਿਰ ਤੱਕ ਲੰਗਰ ਲਾ ਦਿੱਤਾ ਕਹਿੰਦੇ ਜਾ ਕੇ ਇੰਨੇ ਕਰੋੜਾਂ ਰੁਪਏ ਦਾ, ਮੈਨੂੰ ਇੰਨਾ ਘਾਟਾ ਪੈ ਗਿਆ ਕਹਿੰਦੇ।
ਅਸੀਂ ਉਸ ਦੀ ਗੱਲ ਦਾ ਪਹਿਲਾਂ ਬਹੁਤ ਸਾਰਾ ਕੁਝ ਅਸੀਂ ਬੋਲ ਚੁੱਕੇ ਹਾਂ ਇਹਦੇ ਬਾਰੇ, ਮੈਂ ਹੁਣ ਕੁਝ ਨਹੀਂ ਬੋਲਣਾ ਉਹਦੇ ਬਾਰੇ। ਜਥੇਦਾਰ ਸਾਹਿਬ ਨੇ ਬਿਲਕੁਲ ਸਹੀ ਕਰਿਆ ਜੋ ਕਰਿਆ, ਤੇ ਪੂਰੇ ਪੰਥ ਨੂੰ ਇਸ ਗੱਲ ਦੀ ਪਾਲਣਾ ਕਰਨੀ ਚਾਹੀਦੀ ਆ। ਜਿਹੜੇ ਨਿਹੰਗ ਸਿੰਘ ਉੱਥੇ ਜਾਂਦੇ ਨੇ, ਉਹਦੇ ਕੋਲੇ ਜਾ ਕੇ ਰੁਪਈਏ ਲੈਂਦੇ ਨੇ, ਰੁਪਈਆਂ ਦੇ ਮਾਰੇ ਜਾਂਦੇ ਨੇ, ਹੋਰ ਨਹੀਂ ਕੋਈ ਪੈਸੇ ਦਿੰਦਾ ਉਹ। ਬਹੁਤ ਜਥੇਬੰਦੀਆਂ ਜਾਂਦੀਆਂ ਨੇ, ਤੁਸੀਂ ਦੇਖ ਹੀ ਲਿਆ ਚੈਨਲਾਂ 'ਤੇ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਾਂਦੀਆਂ ਨੇ। ਉਹ ਸਮਝਣ, ਜੇ ਕੋਈ ਪੰਥ ਦੇ ਚੰਗੇ ਕੰਮ ਕਰਦਾ ਉਹਦੇ ਨਾਲ ਕੋਈ ਮਿਲ ਮਿਲਾਪ ਰੱਖੋ। ਜਿਹੜਾ ਪੰਥ ਦੀ ਹਮੇਸ਼ਾ ਪੁੱਠ ਦੇ ਵਿੱਚ ਛੁਰੇ ਮਾਰਦੇ ਉਹਦੇ ਨਾਲ ਮਿਲ ਮਿਲਾਪ ਨਹੀਂ ਰੱਖਣਾ ਚਾਹੀਦਾ। ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਕੱਚਾ ਚਿੱਠਾ ਜਿਹੜਾ ਹੈਗਾ, ਹੁਣ ਤਾਂ ਉਹਨੇ ਚੀਕਾਂ ਮਾਰਨੀ ਨੇ ਆਪਣੀ ਚੈਨਲ 'ਤੇ, ਜਿਹੜਾ ਕੁਛ ਮਰਜ਼ੀ ਮੋਬਾਇਲ ਦੇ ਉੱਤੇ ਜੋ ਕੁਛ ਮਰਜ਼ੀ ਬੋਲੇ। ਪਰ ਮੈਂ ਪੱਤਰਕਾਰਾਂ ਭਾਈਚਾਰੇ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਲੋਕਾਂ ਦੀਆਂ ਗਾਲਾਂ ਲੋਕਾਂ ਦੇ ਮੂੰਹੋਂ ਨਹੀਂ ਤੁਹਾਡਾ ਚੈਨਲ ਲੈਣਾ ਤਾਂ ਤੁਸੀਂ ਉੱਥੇ ਨਾ ਉਹਦੀ ਇੰਟਰਵਿਊ ਕਰੋ। ਜੋ ਤਖਤ ਸਾਹਿਬ ਨੇ ਇਹ ਵੀ ਕਿਹਾ ਵੀ ਇੰਟਰਵਿਊ ਨਾ ਕਰੋ, ਉਹਦੇ ਕੋਲੇ ਜਾਓ ਨਾ, ਉਹਦੀ ਕੋਈ ਵੀਡੀਓ ਜਿਹੜੀ ਉਹ ਸ਼ੇਅਰ ਨਾ ਕਰੋ, ਜਾਂ ਉਹਦੇ ਆਪਦੇ ਚੈਨਲ ਦਾ ਨਾ ਪਾਓ, ਆਪਦੇ ਪਾਉਂਦਾ ਪਾਈ ਜਾਵੇ ਜਾਂ ਆਪਦੇ 100 ਪਾਉਂਦਾ।
ਸਭ ਨੂੰ ਹੱਕ ਆ ਪਾਉਣ ਦਾ। ਪਰ ਜੋ ਉਹਨਾਂ ਨੇ ਇਹ ਬਹਿਰੂਪੀਏ ਦਾ ਵੀ ਜਿਹੜਾ ਹੈਗਾ ਕਹਿਤਾ, ਕਰਾਰ ਦੇਤਾ, ਤੇ ਚੈਨਲ ਵਾਲਿਆਂ ਨੂੰ, ਮੀਡੀਆ ਨੂੰ ਵੀ ਉਹਨਾਂ ਨੇ ਕਿਹਾ ਵੀ ਤੂੰ ਉਹਦੇ ਜਾਣਾ ਨਹੀਂ ਹੈਗਾ।
ਬਾਬਾ ਜੀ, ਬਹਿਰੂਪੀਏ ਦੇ ਕੀ ਅਰਥ ਹੁੰਦੇ ਨੇ? ਬਹਿਰੂਪੀਆ ਕਿਵੇਂ ਦਾ ਹੁੰਦਾ ਹੈ? ਕਿਵੇਂ ਸਮਝ ਆਉਂਦੀ ਕਿ ਬੰਦਾ ਬਹਿਰੂਪੀਆ ਹੈ? ਇੱਕ ਤਾਂ ਵੈਸੇ ਕਹਿ ਦੇਣਾ ਕਿ ਇਹ ਤਾਂ ਬਹੁ ਰੰਗੀ ਹੈ ਬਹਿਰੂਪੀਆ, ਉਹ ਆਪ ਵੀ ਦੱਸ ਰਹੇ ਨੇ ਕਿ ਬਹਿਰੂਪੀਆ ਕਿਵੇਂ ਦਾ ਹੁੰਦਾ। ਤੁਸੀਂ ਕੀ ਮੰਨਦੇ ਹੋ ਕਿ ਬਹਿਰੂਪੀਆ ਹੁੰਦਾ ਕਿਵੇਂ ਦਾ ਹੈ?
ਤੁਸੀਂ ਪਿੰਡਾਂ ਦੇ ਵਿੱਚ ਦੇਖਿਆ ਬਹਿਰੂਪੀਏ ਆਉਂਦੇ ਹੁੰਦੇ ਸੀਗੇ, ਹੁਣ ਵੀ ਕਿਸੇ ਟਾਵੇਂ ਟਾਵੇਂ ਪਿੰਡ 'ਚ, ਹੁਣ ਤਰਬਾ 'ਚ ਪਹਿਲਾਂ ਅੱਜ ਤੋਂ 20 ਸਾਲ ਬਹੁਤ ਸੀ, ਉਹ ਹਰੇਕ ਪਿੰਡ ਦੇ ਵਿੱਚ ਇੱਕ ਬਹਿਰੂਪੀਆ ਆਉਂਦਾ ਸੀ, ਉਹਦੇ ਕੋਲੇ ਕਾਪੀ ਪੈਨ ਹੁੰਦਾ ਸੀ। ਉਹ ਅੱਜ ਕਿਸ ਤਰ੍ਹਾਂ ਉਹਨੇ ਅੱਜ ਨਕਲ ਬਣਾ ਲਈ, ਚੋਰ ਬਣ ਗਿਆ, ਕੱਲ੍ਹ ਨੂੰ ਬਣ ਗਿਆ ਸਿਪਾਹੀ, ਪਰਸੋਂ ਨੂੰ ਸਾਧ ਬਣ ਗਿਆ। ਉਹ ਪਿੰਡ ਦੇ ਵਿੱਚ 10-20 ਦਿਨ ਰਹਿੰਦਾ ਸੀ, ਅੱਡੋ ਅੱਡੀ ਜਿਹੜਾ ਹੈਗਾ ਸੀ ਉਹ ਭੇਖ ਬਣਾਉਂਦਾ ਸੀ। ਫਿਰ ਉਸ ਤੋਂ ਬਾਅਦ ਜਿਹੜੇ ਲੋਕ ਦੇ ਦੇ ਗਲੀਆਂ ਦੇ ਵਿੱਚ ਗੇੜੇ ਦਿੰਦਾ ਭੇਖ ਬਣਾ ਕੇ, ਜਵਾਕ ਵੀ ਮਗਰ ਉਹਦੇ ਲਾਲਾ ਲਾਲਾ ਕਰਦੇ, ਹੱਸਦੇ ਖੇਡਦੇ ਤੁਰੇ ਫਿਰਦੇ, ਤੇ ਉਹ ਦੇਖਦੇ ਵੀ ਅੱਜ ਕਿਹੜਾ ਇਹ ਰੂਪ ਧਾਰੂਗਾ, ਉਹਨੂੰ ਬਹਿਰੂਪੀਆ ਕਿਹਾ ਗਿਆ। ਤੇ ਇਸ ਕਰਕੇ ਫਿਰ ਉਹ ਘਰਾਂ ਦੇ ਵਿੱਚ ਜਾਂਦਾ, ਜਦੋਂ ਆਪਦੀ ਉਹਦੀ ਰਾਸ ਖਤਮ ਹੋ ਜਾਂਦੀ, ਜਿਹੜਾ ਉਹਨਾਂ 10 ਦਿਨਾਂ ਜਾਂ 15 ਦਿਨਾਂ ਦਾ ਟਾਈਮ ਹੁੰਦਾ, ਉਹ ਜਦੋਂ ਸਮਾਪਤ ਹੋ ਜਾਂਦਾ, ਫਿਰ ਜਦੋਂ ਉਹਨੇ ਆਪਦੇ ਅਗਲੇ ਪੜਾਅ ਦੇ ਚਾਲੇ ਪਾਉਣੇ ਹੁੰਦੇ ਨੇ ਬਹਿਰੂਪੀਏ ਨੇ, ਫਿਰ ਉਹ ਘਰ ਘਰ ਜਾਂਦਾ ਵੀ ਕਿਸੇ ਨੂੰ ਕਾਪੀ ਲੈ ਜਾਂਦਾ ਵੀ ਆਪਦਾ ਲਿਖ ਕੇ ਦਿਓ, ਮੈਨੂੰ ਪੈਸੇ ਦਿਓ, ਜੋ ਵੀ ਮੰਗਦਾ ਉਹ, ਉਹਨੂੰ ਬਹਿਰੂਪੀਆ ਕਿਹਾ ਜਾਂਦਾ। ਤੇ ਜਥੇਦਾਰ ਸਾਹਿਬ ਨੇ ਐਵੇਂ ਨਹੀਂ ਕਿਹਾ, ਉਹਨਾਂ ਨੇ ਕੁਝ ਦੇਖ ਕੇ ਹੀ ਕਿਹਾ, ਜਿਹੜੀਆਂ ਇਹਨਾਂ ਦੀਆਂ ਕਰਤੂਤਾਂ ਨੇ ਉਹ ਦੇਖ ਕੇ ਕਿਹਾ। ਇਸ ਕਰਕੇ ਸਾਨੂੰ ਜਿਹੜਾ ਉਹ ਤਖਤ ਦਾ ਹੁਕਮ ਆ ਉਹ ਸਭ ਨੂੰ ਮੰਨਣਾ ਚਾਹੀਦਾ।
ਕੀ ਕਰਤੂਤਾਂ ਲੱਗਦੀਆਂ ਕਿ ਵੀ ਮਾੜੀਆਂ ਕਰਤੂਤਾਂ ਕੀਤੀਆਂ ਨੇ?
ਤੇ ਇਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੁਣ ਬਾਰ-ਬਾਰ ਮੈਥੋਂ ਕੀ ਕਹਾਉਣਾ, ਹੋਰ ਕਿਸੇ ਮੁੱਦੇ ਤੇ ਗੱਲ ਕਰੋ। ਬਸ ਜੋ ਕੁਝ ਕਹਿਤਾ ਜਥੇਦਾਰ ਨੇ ਸੱਚ ਆ।
ਮਤਲਬ ਤੁਸੀਂ ਇਸ ਤੇ ਉੱਤੇ ਗੱਲ ਨਹੀਂ ਕਰਨਾ ਚਾਹੁੰਦੇ ਤਾਂ?
ਨਹੀਂ ਕਰਨਾ, ਮੈਂ ਸਾਰਾ ਕੁਝ ਪਹਿਲਾਂ ਬੋਲ ਚੁੱਕਿਆ, ਮੈਂ ਜਿਹੜਾ ਕੁਝ ਕਿਹਾ ਤੁਹਾਨੂੰ ਪਤਾ ਹੀ ਹੈ, ਤੁਹਾਡੇ ਨਾਲ ਵੀ ਗੱਲਾਂ ਹੋਈਆਂ, ਸਾਰਿਆਂ ਨਾਲ ਹੋਈਆਂ ਨੇ। ਛੱਡ ਦੋ, ਜਥੇਦਾਰ ਨੇ ਕਹਿਤਾ ਵੀ ਛੱਡ ਦੋ ਉਹਦਾ ਖਹਿੜਾ ਬਸ।
ਬਿਲਕੁਲ। ਬਿਲਕੁਲ। ਅੱਛਾ ਬਾਬਾ ਜੀ, ਦੂਜੇ ਪਾਸੇ ਪ੍ਰਵਾਸੀ ਸ਼ਬਦ ਬੜਾ ਪੰਜਾਬ ਦੇ ਵਿੱਚ ਜਿਹੜਾ ਵੱਧਦਾ ਜਾ ਰਿਹਾ। ਪਹਿਲਾਂ ਕੁੰਬੜਾ ਕਤਲ ਕੇਸ ਜਿਹੜਾ ਉਹ ਹੀ ਨਹੀਂ ਹਜੇ ਤੱਕ ਸੁਲਝਿਆ, ਉਸ ਤੋਂ ਬਾਅਦ ਰੋਪੜ ਦੇ ਵਿੱਚ ਇੱਕ ਗੱਲ ਆ ਜਾਂਦੀ ਹੈ ਕਿ ਸਿੱਧੀਆਂ ਪੰਜਾਬੀਆਂ ਨੂੰ ਮਾਵਾਂ ਭੈਣਾਂ ਦੇ ਗਾਲਾਂ, ਚੈਲੰਜ ਪੰਜਾਬ ਦੇ ਵਿੱਚ। ਦੂਜੇ ਪਾਸੇ ਹੁਸ਼ਿਆਰਪੁਰ ਬੀਤੇ ਦਿਨਾਂ ਦੇ ਵਿੱਚ ਹੀ ਇੱਕ ਛੋਟਾ ਬੱਚਾ ਜਿਹਨੂੰ ਹਜੇ ਸਮਝ ਵੀ ਨਹੀਂ ਕੁਛ, ਦੁਨੀਆ ਦਾ ਵੀ ਨਹੀਂ ਪਤਾ, ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਕੋਈ ਡੰਡਾ ਫਸਾ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ, ਲਾਸ਼ ਜਿਹੜੀ ਉਹਦੀ ਸ਼ਮਸ਼ਾਨ ਘਾਟ ਚੋਂ ਮਿਲੀ। ਕਿਵੇਂ ਦੇਖਦੇ ਹੋ ਕਿ ਚੱਲ ਕੀ ਰਿਹਾ ਪੰਜਾਬ ਦੇ ਵਿੱਚ? ਪ੍ਰਵਾਸੀ ਗਲਤ ਕਰ ਰਹੇ ਨੇ ਜਾਂ ਫਿਰ ਪੰਜਾਬੀ ਹੀ ਗਲਤ ਕਰ ਰਹੇ ਨੇ ਆਪ ਹੀ?
ਦੇਖੋ, ਜਿੱਥੇ ਪ੍ਰਵਾਸੀਆਂ ਨੇ ਤਾਂ ਆਉਣਾ ਹੀ ਆਉਣਾ ਇੱਥੇ, ਕੋਈ ਵੀ ਆ।
ਹੂੰ ਹੂੰ
ਅਸੀਂ ਉਹਨਾਂ ਨੂੰ ਜਿਹੜੀ ਸਹਿ ਦਿੱਤੀ ਆ ਪੰਜਾਬ ਨੇ,
ਹੂੰ
ਆਪ ਲੈ ਕੇ ਆਏ ਉਹਨਾਂ ਨੂੰ ਇੱਥੇ, ਬੁਲਾਉਂਦੇ ਨੇ।
ਹੂੰ
ਹੁਣ ਜਦੋਂ ਝੋਨਾ ਲੱਗਿਆ, ਗੱਡੀਆਂ ਭਰ ਭਰ ਆਉਂਦੇ ਨੇ, ਕਈ ਬੰਦੇ ਜਾਂਦੇ ਉੱਥੇ ਲੜਾਈ ਵੀ ਸਟੇਸ਼ਨ ਤੇ, ਸਾਡੇ ਜਾਖਲ ਸਟੇਸ਼ਨ ਆ, ਮੈਂ ਦੇਖਦਾ ਰਿਹਾ ਉੱਥੇ ਭਈਏ ਜਦੋਂ ਉਤਰਦੇ ਨਾ ਉੱਥੋਂ ਝੋਨਾ ਨਾਲ ਗੱਡੀ ਭਰ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਪਹਿਲਾਂ ਹੀ ਟਰਾਲੀਆਂ ਲੈ ਕੇ ਪਤੰਦਰ ਖੜੇ ਹੁੰਦੇ ਨੇ। ਝੋਨਾ ਲੱਗਣ 'ਚ ਹਜੇ 10 ਦਿਨ ਰਹਿੰਦੇ ਹੁੰਦੇ ਨੇ, ਮਹੀਨਾ, ਇਹ ਪਹਿਲੇ ਮੋਟਰਾਂ ਤੇ ਲਿਆ ਕੇ ਬਿਠਾ ਦਿੰਦੇ ਨੇ ਉਹਨਾਂ ਨੂੰ ਵੀ ਪਹਿਲਾਂ ਸਾਡੇ ਲਾ ਦਿਓ। ਕੀ ਗੱਲ ਹੋਰ ਇੱਥੇ ਕਿਰਤੀ ਲੋਕ ਵੱਸਦੇ ਨਹੀਂ ਹੈਗੇ? ਗਰੀਬ ਲੋਕ ਨਹੀਂ ਵੱਸਦੇ? ਉਹਨਾਂ ਨੂੰ ਹਾਰ ਪਾ ਪਾ ਲਿਆਉਂਦੇ ਨੇ ਕਿ ਦੇਖੀਏ ਤੁਸੀਂ ਵੀਡੀਓ, ਹਾਰ ਪਾਉਂਦੇ ਨੇ ਗੱਲਾਂ ਗਲਾਂ 'ਚ। ਦੇਖੋ, ਕੰਮ ਤੱਕ ਮਤਲਬ ਰਹੋ, ਮੋਟਰਾਂ ਤੇ ਬਿਠਾਉਣਾ ਉਹਨਾਂ ਨੂੰ ਘਰੇ। ਹੁਣ ਅੱਜ ਪੰਜਾਬ ਦੇ ਵਿੱਚ ਬਹੁਤ ਸਾਰਾ ਜਿਹੜੇ ਲੋਕ ਨੇ ਉਹ ਬਾਹਰਲੇ ਸੂਬਿਆਂ 'ਚ, ਦੇਸ਼ਾਂ 'ਚ ਚਲੇ ਗਏ। ਕੋਈ ਅਮਰੀਕਾ ਚਲੇ ਗਿਆ, ਕੈਨੇਡਾ, ਇੰਗਲੈਂਡ, ਜਿੱਥੇ ਜਿੱਥੇ ਅਗਲਾ ਲੋੜ ਲੱਗਿਆ ਚਲੇ ਗਏ ਪੰਜਾਬ ਛੱਡ ਕੇ। ਮਗਰ ਉਹਨਾਂ ਨੇ ਕੀ ਕਰਿਆ, ਘਰਾਂ ਦੇ ਵਿੱਚ ਕੌਣ ਆ? ਉੱਥੇ ਪ੍ਰਵਾਸੀ ਭਈਏ ਹੀ ਬੈਠੇ ਨੇ ਨਾ। ਉਹ ਹੁਣ ਇੱਥੇ ਮੌਜਾਂ ਮਾਰਦੇ ਨੇ, ਉਹ 10-20 ਸਾਲ ਮੁੜਦੇ ਨਹੀਂ, ਮੁੜ ਕੇ ਇੱਥੇ ਕਾਬਜ਼ ਹੋ ਜਾਂਦੇ ਨੇ। ਤੇ ਜਿਹੜਾ ਪਿੰਡ ਦਾ ਸਰਪੰਚ ਹੁੰਦਾ, ਮੈਨੂੰ ਐਂ ਦੱਸੋ ਵੀ ਉਹਦੀ ਵੋਟ ਕਿਉਂ ਬਣਾਉਂਦੇ ਨੇ ਉੱਥੇ, ਆਧਾਰ ਕਾਰਡ ਕਿਉਂ ਬਣਾਉਂਦੇ ਨੇ? ਇਹ ਸਾਰੀਆਂ ਸਰਕਾਰਾਂ ਤੇ ਸਾਡਾ ਵੀ ਸਿਸਟਮ ਸੀ ਜਿਹੜਾ ਹੈਗਾ, ਹੁਣ ਸਾਨੂੰ ਹੁਣ ਪਤਾ ਲੱਗਦਾ ਵੀ ਇਹਦਾ ਨੁਕਸਾਨ ਕਿੱਡਾ ਹੋਇਆ। ਅੱਜ ਪੰਜਾਬ ਦੇ ਜਿਹੜੇ ਹਾਲਾਤ ਆ, ਕਿਤੋਂ ਕੁੜੀਆਂ ਚੱਕੀਆਂ ਜਾਂਦੀਆਂ ਨੇ, ਲੈ ਜਾਂਦੇ ਨੇ ਭਜਾ ਕੇ। ਇੱਕ ਆਂਡਲੂ ਪਿੰਡ ਆ, ਉਹਦੀ ਵੀ ਕਈ ਦਿਨ ਵੀਡੀਓ ਚੱਲਦੀ ਰਹੀ। ਸਾਡੇ ਕੋਲੇ ਫੋਨ ਉੱਥੋਂ ਆਂਡਲੇ ਤੋਂ ਆਏ ਨੇ। ਉੱਥੋਂ ਭਈਆਂ ਜਿਹੜੇ ਸੀਗੇ ਉਹ ਦੋ ਲੜਕੀਆਂ ਲੈ ਗਏ, ਨਾਲੇ ਉਹਨਾਂ ਨੂੰ ਕਹਿੰਦੇ ਇੱਕ ਹੋਰ ਤੁਹਾਨੂੰ ਦੱਸਾਂਗੇ। ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਸਰੇਆਮ ਟੈਲੀਫੋਨ ਕਰਕੇ ਗਾਲਾਂ, ਉਹਨਾਂ ਦੇ ਪਿੰਡ ਦੇ ਵਿੱਚ ਰਹਿੰਦੇ ਰਹੇ, ਸਾਰਾ ਕੁਝ ਕਰਿਆ।
ਯੂਪੀ ਤੋਂ ਅਸਲਾ ਲਿਆਵਾਂਗੇ ਕਹਿੰਦੇ ਸੀਗੇ।
ਹਾਂ, ਉਹ ਜਿਹੜਾ ਸਾਰਾ ਕੁਝ ਆ ਦੇਖ ਲਓ, ਤੇ ਐਡੇ ਹੌਸਲੇ ਵੱਧ ਗਏ ਜੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਰੱਖਿਆ, ਪਨਾਹ ਦਿੱਤੀ ਆ। ਕੰਮ ਤੱਕ ਮਤਲਬ ਰੱਖੋ, ਇਹ ਥੋੜਾ ਵੀ ਹੁਣ ਉਹਨਾਂ ਨੂੰ ਘਰ ਦੇ ਮੈਂਬਰ ਬਣਾਉਣਾ, ਵੋਟ ਬਣਾ ਦਿਓ ਪਿੰਡ ਦੇ ਵਿੱਚ। ਸਰਕਾਰਾਂ ਨੇ ਜਿਹੜੀਆਂ ਨੇ, ਉਹਨਾਂ ਨੂੰ ਪਤਾ, ਜਿਹੜੀ ਚਾਹੇ ਕਾਂਗਰਸ ਆ, ਬਾਦਲ ਕੇ ਨੇ, ਆਪ ਵਾਲੇ ਨੇ, ਭਾਜਪਾ ਵਾਲੇ ਨੇ, ਇਹਨਾਂ ਤੋਂ ਸਾਰਿਆਂ ਤੋਂ ਪੰਜਾਬ ਦੇ ਲੋਕਾਂ ਦਾ ਮੋਹ ਭੰਗ ਹੋ ਗਿਆ। ਇਹਨਾਂ ਨੇ ਹੁਣ ਪ੍ਰਵਾਸ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਧੱਕੇ ਨਾਲ ਵਾੜਤਾ, ਇੱਥੇ ਵੋਟਾਂ ਬਣਾਤੀਆਂ। ਤੁਸੀਂ ਇੱਥੇ ਦੇਖੀ ਹੁਣ ਆਪਣੇ ਮੋਹਾਲੀ ਦੇ ਵਿੱਚ ਇੱਕ ਪਿੰਡ ਦੇ ਵਿੱਚ ਪਤਾ ਨਹੀਂ ਕਈ ਹਜ਼ਾਰ ਵੋਟ ਪੈ ਗਈ, ਉੱਥੇ ਪੰਜਾਬੀਆਂ ਦੀ ਵੋਟ ਘੱਟ ਗਈ, ਉਹਨਾਂ ਦੀ ਵੱਧ ਗਈ। ਸਰਪੰਚ ਵੀ ਬਣਿਆ ਆਹ ਜਨਕਪੁਰਾ ਹੀ ਪਿੰਡ ਖਾਨੀ ਉਹ।
ਜਗਤਪੁਰਾ ਪਿੰਡ ਸੀਗਾ ਮੋਹਾਲੀ ਦਾ।
ਇਹ ਗੱਲ ਆ ਵੀ ਇਹਨਾਂ ਦੀਆਂ ਵੋਟਾਂ, ਇਹਨਾਂ ਦੇ ਜਿਹੜੇ ਆਧਾਰ ਕਾਰਡ ਏ, ਇਹਨਾਂ ਨੂੰ ਜਿਹੜਾ ਹੈਗਾ ਇੱਥੇ ਠਹਿਰਾਓ। ਰੇਹੜੀਆਂ ਤੇ ਹੁਣ ਮਨ ਮਰਜ਼ੀਆਂ ਕਰਦੇ ਨੇ, ਕਿਵੇਂ ਲੜਦੇ ਨੇ, ਗਾਲਾਂ ਦਿੰਦੇ ਨੇ ਸਾਡੇ ਸਰਦਾਰਾਂ ਨੂੰ, ਪੰਜਾਬੀਆਂ ਨੂੰ ਕਿਵੇਂ ਗਾਲਾਂ ਦਿੱਤੀਆਂ, ਜਿਹੜੀ ਵੀਡੀਓ ਵਾਇਰਲ ਹੋਈ ਸੀ ਕੁੰਬੜਾਂ ਦੇ ਵਿੱਚ। ਉਹ ਬੱਚੇ ਦਾ ਕੀ ਕਸੂਰ ਸੀ? ਉਹ ਵੀ ਨੌਜਵਾਨ ਬੱਚਾ ਹੀ ਸੀ, 17 18 16 ਸਾਲ ਦਾ। ਉਹਨੂੰ ਵੱਢਿਆ ਇਹਨਾਂ ਨੇ, ਮਾਰਿਆ, ਉਹਦਾ ਕੀ ਕਸੂਰ ਸੀ? ਉਹਨੇ ਕੀ ਕਰਤਾ ਸੀਗਾ? ਹੋਰ ਪਤਾ ਨਹੀਂ ਬਹੁਤ ਸਾਰੇ ਕਾਂਡ ਹੋਏ ਨੇ ਜਿਹੜੇ ਹਜੇ ਤੱਕ ਉਜਾਗਰ ਵੀ ਨਹੀਂ ਹੋਏ।
ਇਸ ਕਰਕੇ ਸਾਨੂੰ ਇਹਨਾਂ ਨੂੰ ਇੱਥੋਂ ਤੋਰਨਾ ਚਾਹੀਦਾ।
ਹੂੰ
ਇਹਨਾਂ ਦੇ ਜਿੱਥੇ ਜਿੱਥੇ ਵੋਟਾਂ ਬਣੀਆਂ ਹੋਈਆਂ ਨੇ ਜਾਂ ਜਿੱਥੇ ਜਿੱਥੇ ਆਧਾਰ ਕਾਰਡ ਕਰਾਉਣੇ, ਉਹ ਸਾਰੇ ਕੈਂਸਲ ਕਰਨੇ ਚਾਹੀਦੇ ਨੇ ਇਹਨਾਂ ਦੇ।
ਹੂੰ
ਤੇ ਜਿਹੜਾ ਸਾਡਾ ਇੱਥੇ ਗਰੀਬ ਭਾਈਚਾਰਾ, SC BC ਭਾਈਚਾਰਾ ਵੱਸਦਾ, ਉਹਨਾਂ ਤੋਂ ਕੰਮ ਕਰਾ ਲਓ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਕੰਮ ਦਿਓ।
ਹੂੰ ਹੂੰ
ਉਹ ਆ ਸਾਡੇ ਆਪਦੇ ਤਾਂ ਹੈਗੇ ਨੇ ਨਾ, ਕੋਈ ਇਹੋ ਜਿਹਾ ਗੰਦ ਤਾਂ ਨਹੀਂ ਪਾਉਂਦੇ।
ਹੂੰ ਹੂੰ
ਸਾਡਿਆਂ ਨੂੰ ਤਾਂ ਇਹਨਾਂ ਨੇ ਦੂਰ ਕਰਤਾ, ਜਾਤ ਪਾਤ ਪਰਖ ਲਈ ਆ, ਤੇ ਉਹਨਾਂ ਨੂੰ ਇਹਨਾਂ ਨੇ ਨੇੜੇ ਲਾ ਲਿਆ, ਘਰੇ ਰੱਖ ਲਿਆ।
ਜੀ ਹੂੰ
ਤੇ ਹੁਣ ਕੁੜੀਆਂ ਵੀ ਲਿਜਾਣ ਲੱਗ ਗਏ, ਉਹ ਸਾਡੇ ਮੁੰਡਿਆਂ ਨੂੰ ਵੀ ਮਾਰਨ ਲੱਗ ਗਏ। ਸਾਡੇ ਬਹੁਤ ਕੁਛ ਪਤਾ ਨਹੀਂ ਕੀ ਕੀ ਹਜੇ ਹੋਣਾ ਜੇ ਅਸੀਂ ਲਾਮਬੰਦ ਨਾ ਹੋਏ। ਮੁਹਿੰਮ ਸ਼ੁਰੂ ਹੋ ਰਹੀ ਆ, ਤੁਸੀਂ ਵੱਧ ਚੜ੍ਹ ਕੇ ਸਾਰਿਆਂ ਨੇ ਸਾਥ ਦੇਣਾ। ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਜਿੱਥੇ ਜਿੱਥੇ ਵੋਟਾਂ ਬਣੀਆਂ ਨੇ, ਜਿੱਥੇ ਜਿੱਥੇ ਇਹਨਾਂ ਦੇ ਆਧਾਰ ਕਾਰਡ ਬਣੇ ਹੋਏ ਨੇ, ਜਿੱਥੇ ਜਿੱਥੇ ਇਹਨਾਂ ਨੂੰ ਪਲਾਟ, ਸਰਕਾਰ ਨੂੰ ਵੀ ਚਾਹੀਦਾ ਜਿੱਥੇ ਕੋਈ ਇਹ ਪਲਾਟ ਨਾ ਖਰੀਦ ਸਕਣ, ਇਹ ਜ਼ਮੀਨ ਨਾ ਖਰੀਦ ਸਕਣ, ਇਹਨਾਂ ਦੇ ਤੁਰੰਤ।
ਇਹੋ ਜਿਹਾ ਕੋਈ ਸਰਕਾਰ ਬਿੱਲ ਲਿਆਈ ਨਹੀਂ ਨਾ, ਜੇ ਬਿੱਲ ਹੋਵੇ ਤਾਂ ਫਿਰ ਰੋਕ ਲੱਗ ਸਕਦੀ ਹੈ। ਇਹ ਤਾਂ ਮੁੱਤ ਧੁਰ ਤੋਂ ਚੱਲਿਆ ਆ ਰਿਹਾ, ਕੋਈ ਵੀ ਆ ਸਕਦਾ, ਪਲਾਟ ਲੈ ਸਕਦਾ, ਵੋਟ ਬਣਾ ਸਕਦਾ, ਆਧਾਰ ਕਾਰਡ ਬਣਾ ਸਕਦਾ।
ਫਿਰ ਇਹ ਤਾਂ ਹੁਣ ਸਰਕਾਰ, ਇਹ ਦੇਖੋ ਸਰਕਾਰ ਦੀ ਉਹੀ ਗੱਲ ਕਰਦਾ ਨਾ ਵੀ ਇੱਥੇ ਲੈਂਦੇ ਨੇ ਆ ਕੇ, ਸਰਕਾਰ ਨੂੰ ਮਤਾ ਪਾਉਣਾ ਚਾਹੀਦਾ।
ਹੂੰ
ਜਦੋਂ ਹੋਰ ਸੂਬਿਆਂ ਦੇ ਵਿੱਚ ਮਤੇ ਪੈ ਗਏ ਵੀ ਇੱਥੇ ਜਿਹੜਾ ਕੋਈ ਪੰਜਾਬੀ ਬਾਹਰ ਲਾ ਕੇ ਜ਼ਮੀਨ ਨਹੀਂ ਲੈ ਸਕਦਾ, ਕੋਈ ਚੀਜ਼ ਖਰੀਦ ਨਹੀਂ ਸਕਦਾ,
ਹੂੰ ਹੂੰ ਕਿਰਾਏ ਤੇ ਲੈ ਲਿਆ ਪਲਾਟ, ਕੋਈ ਰੂਮ ਲੈ ਰਿਹਾ, ਕੋਈ ਘਰ ਲੈ ਰਿਹਾ, ਕਿਰਾਏ ਤੇ ਲੈ ਰਿਹਾ, ਕਿਰਾਏ ਤੇ ਦੇ ਰਿਹਾ ਲੋਕ। ਅਸੀਂ ਇੱਧਰ ਖੰਨੇ ਨੂੰ ਚੱਲ ਜਾਈਏ, ਲੁਧਿਆਣੇ ਨੂੰ ਚੱਲ ਜਾਈਏ, ਹਰ ਕਿਰਾਏ ਦੇ ਉੱਤੇ ਭਰੇ ਪਏ ਨੇ, ਪ੍ਰਵਾਸੀ ਭਰੇ ਪਏ ਨੇ।
ਗੱਲ ਸੁਣਨ ਦਾ ਪਤਾ ਕਰਦੇ ਨੇ ਵੀ ਇਹ ਜਦੋਂ ਕਾਂਡ ਹੋ ਜਾਂਦਾ ਫਿਰ ਚੀਕਾਂ ਮਾਰਦੇ ਨੇ ਸਾਡੇ ਆਪਦੇ ਲੋਕ, ਦੇ ਦਿੰਦੇ ਨੇ ਇਹਨੂੰ ਕਿਰਾਇਆਂ ਤੇ।
ਹੂੰ ਹੂੰ
ਇਹਨਾਂ ਦੀ ਕਿਹੜਾ ਦੱਸਦੇ ਨੇ ਵੀ ਅਸੀਂ ਕਿਹੜੇ ਪਿੰਡ ਦੇ ਹਾਂ, ਦੱਸਦੇ ਨੇ ਕੋਈ ਕਿੱਥੋਂ ਆਏ ਨੇ, ਕਿੱਥੇ ਇਹਨਾਂ ਨੇ ਰਹਿਣਾ, ਕੀ ਕਾਂਡ ਕਰਨਾ ਇਹਨਾਂ ਨੇ।
ਹੂੰ ਹੂੰ ਹੂੰ
ਇਹਨਾਂ ਨੇ ਸਾਡਾ ਪੰਜਾਬ ਦਾ ਜਿਹੜਾ ਕਲਚਰ ਉਹ ਖਤਮ ਕਰਤਾ, ਇਹਨਾਂ ਨੇ ਵਿਗਾੜਤਾ, ਮਾਹੌਲ ਖਰਾਬ ਕਰਤਾ।
ਹੂੰ
ਅੱਜ ਜਿਹੜੇ ਪੰਜਾਬੀ ਉਹ ਦੁਖੀ ਹੋਏ ਪਏ ਨੇ, ਬਹੁਤੇ ਤਾਂ ਇਹਨਾਂ ਨੂੰ ਦੁਖੀ ਹੋਣ ਬਾਹਰ ਨੂੰ ਭੱਜਣ ਲੱਗੇ ਵੀ ਇੱਥੇ ਸਾਡੇ ਬੱਚੇ ਨਹੀਂ ਸੇਫ ਹੈਗੇ।
ਹੂੰ ਹੂੰ
ਜਦੋਂ ਮਾਸੂਮ ਬੱਚਾ ਮਾਰਤਾ ਹਜੇ ਜਿਹਨੇ ਕੁਛ ਦੇਖਿਆ ਹੀ ਨਹੀਂ ਕੁਛ, ਜਿਹਨੂੰ ਹਜੇ ਤੱਕ ਬੋਲਣਾ ਨਹੀਂ ਸੀ ਆਉਂਦਾ, ਇਹਦੀ ਦਰਿੰਦਗੀ ਨਾਲ ਮਾਰਿਆ, ਉਹਦੀ ਜਾਨ ਲੈ ਲਈ।
ਹੂੰ ਹਾਂ
ਤੇ ਫਿਰ ਕਿਸੇ ਦਾ ਇੱਥੇ ਮਨ ਕਰੂਗਾ ਉਹਨਾਂ ਦਾ ਪਰਿਵਾਰ ਇੱਥੇ ਟਿਕ ਸਕਦਾ?
ਹੂੰ
ਗੁੱਡੀ ਆ ਉਹਨਾਂ ਦੀ ਕਿੰਨੀ, ਉਹ ਵਿਚਾਰੀ ਕਹਿ ਰਹੀ ਆ ਕਿਸ ਤਰ੍ਹਾਂ ਸਿਆਣੀ ਕੁੜੀ ਆ ਉਹ, ਕਿਵੇਂ ਉਹਦਾ ਜਿਹੜਾ ਹੈਗਾ ਡੈਡੀ ਰੋ ਰਿਹਾ, ਨਹੀਂ ਦੇਖੇ ਜਾਂਦੇ।
ਹਾਂ
ਜਦੋਂ ਇਸਦਾ ਕਾਂਡ ਬਣਦਾ ਫਿਰ ਅਗਲੇ ਦਾ ਇੱਥੇ ਜੀਅ ਨਹੀਂ ਕਰਦਾ ਵੀ ਇੱਥੋਂ ਪੰਜਾਬ ਛੱਡ ਕੇ ਹੋਰ ਕਿਤੇ ਬਾਹਰ ਜਾ ਕੇ ਵਸ ਜਾਣਾ, ਉਹ ਚੰਗਾ। ਉੱਥੇ ਕਾਨੂੰਨ ਤਾਂ ਹੈਗਾ ਕੋਈ, ਉਹਦੇ ਕਿਸੇ ਦੀ ਉਹ ਤਾਂ ਨਹੀਂ ਹੈਗੀ ਵੀ ਕੋਈ ਕਿਸੇ ਨੂੰ ਨੁਕਸਾਨ ਕਰ, ਜੇ ਨੁਕਸਾਨ ਕਰਦਾ ਉਹਨੂੰ ਭੁਗਤਣਾ ਪੈਂਦਾ ਗਾ।
ਹੂੰ ਹੂੰ
ਸਾਡੇ ਤਾਂ ਇੱਥੇ ਕੋਈ ਕੁਛ ਕਰੀ ਜਾਵੇ, ਲੀਡਰਾਂ ਦੇ ਹੱਥ ਹੁੰਦੇ ਨੇ। ਅੱਜ ਉੱਥੇ ਜੇ ਜਥੇਬੰਦੀਆਂ ਨੇ ਮਾਰਚ ਕੱਢਿਆ, ਆਪਣੇ ਸਿੰਘ ਨੇ, ਬਾਬਾ ਗੁਰਪ੍ਰੀਤ ਸਿੰਘ ਹੋਣੀ, ਉਹਨਾਂ ਨੇ ਤਾਂ ਚੱਕਿਆ। ਪਹਿਲਾਂ ਵੀ ਉਹਨਾਂ ਨੇ ਭਈਆਂ ਦੀਆਂ ਇੱਥੇ ਰੇਹੜੀਆਂ ਭਜਾ ਹਟਾਈਆਂ, ਪੰਜਾਬੀਆਂ ਦੀਆਂ ਲਵਾਈਆਂ।
ਹੂੰ
ਤੇ ਅੱਜ ਉੱਥੇ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਫੌਜ ਲਾਤੀ, ਫੌਜ ਦਾ ਕੀ ਕੰਮ ਆ? ਇੱਥੇ ਪੁਲਿਸ ਨਹੀਂ ਹੈਗੀ?
ਹੂੰ
ਜਿਹੜੀ ਸਰਕਾਰ ਉਹ ਚਾਹੁੰਦੀ ਆ ਇੱਥੇ ਭਈਆਂ ਨੂੰ ਹਾਵੀ ਕਰਨੀ, ਸਾਡੇ ਤੇ ਪੰਜਾਬੀਆਂ ਸਭ ਪੰਜਾਬ ਨੂੰ ਦੱਬਣਾ ਚਾਹੁੰਦੀ ਆ, ਇਉਂ ਨਹੀਂ ਦੱਬਦੇ ਹੈਗੇ ਇਹ।
ਹੂੰ ਹੂੰ
ਸਾਰੇ ਤੁਸੀਂ ਉੱਠੋ, ਸਰਕਾਰਾਂ ਨੂੰ ਚਾਹੀਦਾ
ਹੂੰ
ਬੰਗਲਾਦੇਸ਼ ਦੇ ਵਿੱਚ, ਜਿਹੜਾ ਹੈਗਾ ਸ੍ਰੀਲੰਕਾ ਦੇ ਵਿੱਚ ਤੇ ਹੁਣ ਨੇਪਾਲ ਦੇ ਵਿੱਚ ਪਲਟੇ ਵੱਜੇ ਨੇ, ਲੋਕ ਜਾਗੇ ਨੇ।
ਹੂੰ ਹੂੰ
ਇਹ ਨਾ ਹੋਵੇ ਹੁਣ ਲੋਕਾਂ ਦਾ ਜਿਹੜਾ ਜਨ ਸੈਲਾਬ ਆ ਉਹ ਇੱਥੇ ਪੈਦਾ ਹੋਵੇ, ਇਹਨਾਂ ਦੇ ਨਾਲ ਨੇਪਾਲ ਵਾਲੀ ਬਣੇ, ਲੋਕ ਇਹਨਾਂ ਨੂੰ ਕੁੱਟਣ।
ਹੂੰ ਹੂੰ ਹੂੰ
ਪਹਿਲਾਂ ਪਹਿਲਾਂ ਜਿਹੜੀ ਹੈਗੀ ਸਰਕਾਰ ਨੂੰ ਸਮਝਣਾ ਚਾਹੀਦਾ, ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਨੇ ਚਾਹੀਦੇ ਨੇ।
ਹੂੰ ਜੀ।
ਨੇਪਾਲ ਦੇ ਵਿੱਚ ਕੀ ਬਣਿਆ?
ਹੂੰ
ਜਦੋਂ ਜਨਸ਼ਕਤੀ, ਜਦੋਂ ਲੋਕ ਜਾਗਦੇ ਨੇ, ਲੋਕ ਲਹਿਰ ਪੈਦਾ ਹੁੰਦੀ ਆ, ਲੋਕ ਤੁਰਦੇ ਨੇ, ਫਿਰ ਸਰਕਾਰਾਂ ਉੱਥੇ ਖੜਦੀਆਂ, ਟਿਕ ਨਹੀਂ ਸਕਦੀਆਂ ਲੋਕਾਂ ਮੂਹਰੇ।
ਹੂੰ ਹੂੰ ਹੂੰ
ਲੋਕਾਂ ਦੀਆਂ ਬਣਾਈਆਂ ਧੱਕੇ ਨਾਲ ਬਣੀਆਂ ਹੋਈਆਂ, EVM ਦੀਆਂ ਬਣਾਈਆਂ ਹੋਈਆਂ ਨੇ ਸਰਕਾਰਾਂ।
ਹੂੰ ਕਈ ਲੋਕ ਤਾਂ ਇਹ ਕਹਿ ਦਿੰਦੇ ਆ ਕਿ ਵੀ ਇਹਨਾਂ ਨਾਲ ਕਿਉਂ ਧੱਕਾ ਕਰਨਾ, ਇਹ ਤਾਂ ਵਿਚਾਰੇ ਉੱਧਰੋਂ ਆਏ ਨੇ, ਇੱਥੇ ਕੰਮ ਕਰ ਰਹੇ ਨੇ।
ਇਸ
ਕਹਿੰਦੇ ਜੇ ਕੋਈ ਇੱਕ ਅੱਧਾ ਮਾੜਾ ਹੈ, ਸਾਰੇ ਥੋੜੀ ਮਾੜੇ ਹੋ ਗਏ। ਕਹਿੰਦੇ ਬਾਕੀ ਤਾਂ ਕੰਮ ਕਰ ਰਹੇ ਪਰਿਵਾਰਾਂ ਦੇ ਨਾਲ, ਕੋਈ ਕਈਆਂ ਨੇ ਘਰ ਬਣਾ ਲਏ, ਰਹਿ ਰਹੇ ਆ, ਉਹਨਾਂ ਨੇ ਤਾਂ ਕਹਿੰਦੇ ਮਾਹੌਲ ਠੀਕ ਹੈ ਕਹਿੰਦੇ।
ਫਿਰ ਉਹ ਆਪਦੇ ਘਰੇ ਰੱਖਣ ਭਾਈ, ਜਿਹੜੇ ਕਹਿੰਦੇ ਨੇ ਉਹਨਾਂ ਨੂੰ ਆਪਦੇ ਘਰੇ ਰੱਖਣ,
ਹੂੰ
ਆਪਦੇ ਜਿਹੜਾ ਹੈਗਾ ਰਿਸ਼ਤੇਦਾਰੀਆਂ 'ਚ ਉਹਨਾਂ ਨਾਲ ਲੈਣ ਦੇਣ ਕਰਨ, ਕੁੜੀਆਂ ਲੈਣ ਉਹਨਾਂ ਦੀ, ਉਹਨਾਂ ਦੇ ਮੁੰਡੇ ਉਹਨਾਂ ਨੂੰ ਕੁੜੀਆਂ ਦੇਣ।
ਹੂੰ
ਇਹ ਕਿੱਥੋਂ ਹੋ ਗਈ ਗੱਲ?
ਇਹ ਤਾਂ ਚੱਲ ਹੀ ਰਿਹਾ, ਕਹਿੰਦੇ ਕਈ ਜਿਹੜੇ ਪੰਜਾਬੀਆਂ ਨੇ ਕੁੜੀਆਂ ਵਿਆਹ ਚੁੱਕੇ ਨੇ ਉੱਧਰ ਨੂੰ, ਯੂਪੀ ਵਾਲੀ ਸਾਈਡ ਨੂੰ।
ਠੀਕ, ਉਹ ਤਾਂ ਹੁਣ ਗੱਲ ਸੁਣੋ, ਪਤਾ ਕੀ ਗੱਲ ਆ, ਹੁਣ ਸਾਡਾ ਜਦੋਂ ਜੀਨ ਸੀ ਜਿਹੜਾ ਹੈਗਾ ਚੇਂਜ ਕੀਤਾ ਜਾ ਰਿਹਾ
ਹੂੰ
ਪ੍ਰਵਾਸੀਆਂ ਦਾ, ਮਤਲਬ ਇੱਥੇ ਪ੍ਰਵਾਸ ਇੰਨਾ ਜ਼ਿਆਦਾ ਹੋ ਗਿਆ, ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਰੋਪੜ ਏਰੀਆ, ਜਿਹੜਾ ਹੈਗਾ ਜਲੰਧਰ, ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਉੱਥੇ ਜਿਹੜਾ ਹੈਗਾ ਪ੍ਰਵਾਸ ਹੋ ਗਿਆ, ਉੱਥੇ ਬਹੁਤ ਜ਼ਿਆਦਾ ਬਹੁਤ ਤਾਦਾਦ ਗਿਣਤੀ ਇਹਨਾਂ ਦੀ ਹੋ ਗਈ।
ਹੂੰ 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 ਹੂੰ
ਪੰਜਾਬੀ ਸਾਡੇ ਘੱਟ ਗਏ, ਪਿੰਡਾਂ ਦੇ ਵਿੱਚ ਹੀ ਰਹਿ ਗਿਆ ਹੁਣ ਸਾਰਾ।
ਹੂੰ
ਇਸ ਕਰਕੇ ਸਾਨੂੰ ਇਹ ਸੋਚਣਾ ਪੈਣਾ, ਸਾਨੂੰ ਤੁਰਨਾ ਪੈਣਾ ਇਸ ਪਾਸੇ ਵੱਲ।
ਹੂੰ
ਦੇਖੋ, ਕੰਮ ਕਰਨ, ਜੀ ਸਦਕੇ ਕਰਨ, ਪਰ ਇੱਥੇ ਵੋਟ ਨਾ ਹੋਵੇ ਉਹਦੀ, ਇੱਥੇ ਉਹਦਾ ਰਾਸ਼ਨ ਕਾਰਡ ਨਾ ਹੋਵੇ, ਇੱਥੇ ਉਹਦਾ ਆਧਾਰ ਕਾਰਡ ਨਾ ਹੋਵੇ, ਇੱਥੇ ਉਹ ਜ਼ਮੀਨ ਲੈ ਨਾ ਸਕੇ, ਜਿਵੇਂ ਸਾਨੂੰ ਪੰਜਾਬੀਆਂ ਨੂੰ ਬਾਹਰਲੇ ਸੂਬਿਆਂ ਦੇ ਵਿੱਚ ਮਤੇ ਪਾਏ ਹੋਏ ਨੇ।
ਹੂੰ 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 ਜਿਹੜੇ ਜੰਮੇ ਪਲੇ ਪੰਜਾਬ 'ਚ ਨੇ, ਉਹਨਾਂ ਦਾ ਕੀ ਬਣੂਗਾ, ਜਿਨ੍ਹਾਂ ਦੀ ਉਮਰ 20 20 25 25 30 30 ਸਾਲ ਹੋ ਗਈ, ਕਈ ਸਮਿਆਂ ਤੋਂ ਵਸੇ ਹੋਏ ਨੇ ਇੱਥੇ। ਉਹ ਤਾਂ ਕਹਿੰਦੇ ਅਸੀਂ ਕਿੱਥੇ ਜਾਈਏ, ਸਾਡਾ ਤਾਂ ਜਨਮ ਭੂਮੀ ਪੰਜਾਬ ਹੈ।
ਫਿਰ ਪੰਜਾਬੀਆਂ ਵਾਲੀ ਗੱਲ ਕਰਨ। ਅੱਜ ਉਹ ਜਿਹੜੇ ਇੱਥੇ ਵੱਸਦੇ ਨੇ,
ਹੂੰ
ਇੱਥੇ ਕੁੰਬੜੇ ਬੰਦਾ ਮਾਰਿਆ, ਮੁੰਡਾ ਨੌਜਵਾਨ ਮਾਰਤਾ, ਉਹ ਉੱਠ ਕੇ ਆਏ,
ਹੂੰ ਹੂੰ ਹੂੰ
ਉਹਦੀ ਮਦਦ ਦੇ ਵਿੱਚ ਆਏ? ਕਿਸੇ ਨੇ ਹਾਅ ਦਾ ਨਾਰਾ ਮਾਰਿਆ? ਹੁਣ ਉਹ ਮਾਸੂਮ ਮਾਰਤਾ, ਜਿਹਨੇ ਕੁਝ ਦੇਖਿਆ ਨਹੀਂ ਹਜੇ, ਭਾਲਿਆ ਨਹੀਂ, ਉਹਨੂੰ ਦਰਿੰਦਗੀ ਦੇ ਨਾਲ ਮਾਰਤਾ। ਉੱਥੇ ਕੋਈ ਉਹ ਜਿਹੜਾ ਇੱਥੇ ਕਹਿੰਦੇ ਅਸੀਂ ਇੱਥੇ ਦੇ ਨਿਵਾਸੀ ਬਣ ਗਏ, ਉਹਨਾਂ 'ਚ ਕੋਈ ਉੱਠ ਕੇ ਗਿਆ? ਉਹ ਉਸ ਭਈਏ ਦਾ ਵਿਰੋਧ ਕੀਤਾ ਉਹਨਾਂ ਨੇ? ਨਹੀਂ ਕੀਤਾ। ਹੁਣ ਭਾਈਚਾਰਾ ਉਹ ਕਿਉਂ ਕਰਨਗੇ? ਫਿਰ ਇੱਥੇ ਕੀ ਹੱਕ ਆ ਉਹਨਾਂ ਨੂੰ ਰਹਿਣ ਦਾ? ਜਦੋਂ ਕੋਈ ਦੇਖੋ, ਜਦੋਂ ਕੋਈ ਜ਼ੁਲਮ ਕਰਦਾ ਕੋਈ ਵੀ ਆ, ਚਾਹੇ ਉਹ ਸਿੱਖ ਆ, ਚਾਹੇ ਮੁਸਲਮਾਨ ਆ, ਚਾਹੇ ਹਿੰਦੂ ਆ, ਚਾਹੇ ਈਸਾਈ ਆ, ਚਾਹੇ ਹੋਰ ਕੋਈ ਆ, ਜਦੋਂ ਕੋਈ ਜ਼ੁਲਮ ਕਰਦਾ ਬੰਦਾ ਉਹਦੇ ਖਿਲਾਫ ਉੱਠਣਾ ਤਾਂ ਚਾਹੀਦਾ ਨਾ। ਕਿੰਨੇ ਕੁ ਭਈਏ ਇਕੱਠੇ ਹੋ ਗਏ ਉਹਦੇ ਖਿਲਾਫ?
ਪ੍ਰਸ਼ਾਸਨ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ, ਜਾਂ ਪੁਲਿਸ ਪ੍ਰਸ਼ਾਸਨ ਦੀ, ਜਾਂ ਜਿਸ ਤਰੀਕੇ ਨਾਲ ਕੋਈ ਵੋਟਾਂ ਬਣੀਆਂ ਹੋਈਆਂ ਨੇ ਜਾਂ ਕੋਈ ਕ੍ਰਾਈਮ ਹੋ ਰਿਹਾ, ਵੀ ਸਮੇਂ ਸਿਰ ਠੱਲ ਕਿਉਂ ਨਹੀਂ ਪੈ ਰਹੀ? ਜੇ ਪ੍ਰਸ਼ਾਸਨ ਕਹਿ ਰਿਹਾ ਕਿ ਵੀ ਅਸੀਂ ਸੁਚੇਤ ਹੈਗੇ ਹਾਂ, ਅਸੀਂ ਕ੍ਰਾਈਮ ਰੋਕ ਰਹੇ ਹਾਂ, ਠੱਲ ਪਾ ਰਹੇ ਹਾਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੁਲਿਸ ਲਾਣੀ ਚਾਹੀਦੀ ਸੀ, ਫੌਜ ਲਾਤੀ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਕਾਂਡ ਹੋਇਆ। ਉਹਨਾਂ ਨੂੰ ਚਲੋ ਇਹ ਹੁੰਦਾ ਕੋਈ ਕਾਨੂੰਨ ਵਿਵਸਥਾ ਖਰਾਬ ਨਾ ਹੋਵੇ, ਕਾਨੂੰਨ ਵਿਵਸਥਾ ਜਿਹੜੀ ਹੈ ਜ਼ਿਆਦਾ ਮਾਹੌਲ ਨਾ ਖਰਾਬ ਹੋ ਜਾਵੇ। ਤੁਹਾਨੂੰ ਕੀ ਲੱਗਦਾ ਕਿ ਵੀ ਉਹਨਾਂ ਦੀ ਭੂਮਿਕਾ ਕੀ ਸੀਗੀ? ਕ੍ਰਾਈਮ ਨੂੰ ਠੱਲ ਪਾਉਣੀ ਸੀਗੀ ਤੇ ਪਹਿਲਾਂ ਕਿਉਂ ਨਹੀਂ ਪਾਈ ਗਈ ਠੱਲ?
ਇਹ ਤਾਂ ਹੁਣ ਪੁਲਿਸ ਦੱਸੇ ਨਾ, ਸਰਕਾਰ ਦੱਸੇ।
ਤੁਹਾਨੂੰ ਕੀ ਲੱਗਦਾ, ਕੀ ਲੱਗਦਾ ਵੀ ਉਹਦੇ ਪਿੱਛੇ ਦੀ ਮਨਸ਼ਾ ਕੀ ਹੈ?
ਪਤਾ ਦੇਖੋ ਜਿਆਦੇ ਜੇ ਹੁਣ ਕੋਈ ਮੈਨੂੰ ਐਂ ਦੱਸੋ, ਅੱਜ ਇਹਨਾਂ ਨੇ ਵੱਡੇ ਵੱਡੇ ਕ੍ਰਾਈਮ ਕਰਤੇ ਭਈਆਂ ਨੇ ਇੱਥੇ, ਮੁੰਡੇ ਸਾਡੇ ਨੌਜਵਾਨ ਮਾਰਤੇ, ਕੁੜੀਆਂ ਸਾਡੇ ਭਜਾ ਕੇ ਲੈ ਗਏ ਆਂਡਲੂ ਤੋਂ, ਆ ਮਾਸੂਮ ਮਾਰਤਾ। ਜੇ ਤਾਂ ਕੋਈ ਸਾਡਾ ਬੰਦਾ ਚੋਰੀ ਕਰ ਲੇ ਪੰਜਾਬੀ, ਜਾਂ ਕੋਈ ਹੋਰ ਲੁੱਟ ਖੋਹ ਕਰ ਲੇ, ਕਿਸੇ ਨੂੰ ਮਾਰ ਦੇ, ਉਹਦਾ ਤਾਂ ਐਨਕਾਊਂਟਰ 1 ਮਿੰਟ 'ਚ ਕਰ ਦਿੰਦੀ ਹੈ ਪੁਲਿਸ, ਗੋਲੀ ਜਦੀ ਮਾਰ ਦਿੰਦੀ ਆ ਵੀ ਭੱਜਦਾ ਸੀ। ਕਿਸੇ ਭਈਏ ਦਾ ਐਨਕਾਊਂਟਰ ਸੁਣਿਆ ਤੁਸੀਂ ਨੇ? ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਕਰਦੇ? ਇਹਦੇ ਪਿੱਛੇ ਰਾਜਸੀ ਤਾਕਤ ਆ।
ਇਹ 'ਚ ਫੇਲੀਅਰ ਹੈ ਪੁਲਿਸ ਦਾ ਵੀ।
ਦੇਖ, ਇਹ ਤਾਂ ਹੈ ਹੁਣ ਜੇ ਸਾਡੇ ਕੋਈ ਨੌਜਵਾਨ ਫੜਦੇ ਕਿਤੋਂ ਨੇ, ਘਰੋਂ ਚੱਕ ਲੈਂਦੇ ਨੇ, ਕਰਦੇ ਨੇ ਐਨਕਾਊਂਟਰ ਕਿਤੇ, ਗੋਲੀਆਂ ਮਾਰਦੇ ਨੇ। ਇਹਨਾਂ ਦੇ ਵਿੱਚ ਬੇਅੰਤੇ ਬੁੱਚੜ ਦੇ ਉਹਦੇ KPS Gill ਦੀ ਰੂਹ ਆਈ ਹੋਈ ਆ ਸਾਰਿਆਂ ਦੇ ਵਿੱਚ ਹੀ। ਸਾਨੂੰ ਸੋਚਣਾ ਪੈਣਾ। ਘਰੋਂ ਪੁਲਿਸ ਨੂੰ ਘਰੋਂ ਚੱਕ ਕੇ ਸਾਡੇ ਕੋਲ ਇੱਥੇ ਆਏ, ਘਰੋਂ ਚੱਕ ਕੇ ਲਿਆਂਦਾ ਆ, ਦਿਖਾਤਾ ਇੱਥੇ ਐਨਕਾਊਂਟਰ, ਗੋਲੀਆਂ ਉਹਨਾਂ ਦੇ ਮਾਰਤੀਆਂ ਆਪਣੇ ਗੋਬਿੰਦਗੜ੍ਹ ਕੋਲੇ, ਚੱਕ ਕੇ ਉਧਰੋਂ ਲੈ ਮੋਗੇ ਵਾਲੀ ਸਾਈਡ ਤੋਂ। ਦੇਖੋ, ਸਾਰੇ ਪੁਲਿਸ ਵਾਲੇ ਅਸੀਂ ਇੱਕੋ ਜਿਹੇ ਨਹੀਂ ਹੁੰਦੇ, ਚੰਗੇ ਵੀ ਬਹੁਤ ਨੇ, ਬਹੁਤ ਚੰਗੇ ਨੇ ਅਫਸਰ ਵੀ, ਪਰ ਜਦੋਂ ਉਹਨਾਂ ਨੂੰ ਤਾਹਾਂ ਤੋਂ ਚਾਬੀ ਲੱਗਦੀ ਆ ਨਾ, ਹੁਕਮ, ਫਿਰ ਉਹ ਵੀ ਉਹਨਾਂ ਨੂੰ ਮਜਬੂਰ ਹੋ ਜਾਂਦਾ। ਪਰ ਕਈ ਬੁੱਚੜ ਨੇ ਜਿਹੜੇ ਉਹ ਫੀਤੀਆਂ ਲਵਾਉਣ ਦੇ, ਰੈਂਕ ਵਧਾਉਣ ਦੇ ਮਾਰੇ ਜਿਹੜੇ ਹੈਗੇ ਨੇ, ਉਹ ਸਾਡੇ ਪੰਜਾਬੀਆਂ ਦੇ ਨਾਲ ਨਜਾਇਜ਼ ਕਰਦੇ ਨੇ, ਐਨਕਾਊਂਟਰ ਕਰਦੇ ਨੇ। ਇਹਨਾਂ ਦੀ ਲਿਹਾਜ਼ ਕਿਉਂ ਕਰਦੇ ਨੇ? ਇਹਨਾਂ ਨੂੰ ਕਿਉਂ ਨਹੀਂ ਉਹ ਕਰਦੇ? ਇਹਨਾਂ ਨੂੰ ਕਿਉਂ ਨਹੀਂ ਐਨਕਾਊਂਟਰ ਕਰਦੇ? ਸਾਡੇ ਪੰਜਾਬੀਆਂ ਦੇ ਮੁੰਡਿਆਂ ਦਾ ਹੀ ਕਿਉਂ ਇਹ ਸ਼ਿਕਾਰ ਖੇਡਿਆ ਜਾਂਦਾ? ਅੱਜ ਵੀ ਸਾਡੇ ਉੱਤੇ ਜਿਹੜੇ ਤਸ਼ੱਦਦ ਹੁੰਦੇ ਨੇ, ਅੱਜ ਵੀ ਜਾਰੀ ਨੇ। ਜੇ ਕੋਈ ਸਿੱਖ ਕਿਸੇ ਭਈਏ ਦੇ ਡਾਂਗ ਮਾਰਦੇ, ਕਿਸੇ ਨੂੰ ਮਾਰਦੇ, ਉਹ ਉਹਦੀ ਅੱਤਵਾਦੀ, ਉਹਦੀ ਖਾਲਿਸਤਾਨੀ, ਉਹਦਾ ਐਨਕਾਊਂਟਰ।
ਪੰਜਾਬੀ ਵੇਲੇ ਚੁੱਪ। ਇਸ ਕਰਕੇ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ, ਸਰਕਾਰਾਂ ਵੀ ਇਸ ਗੱਲ ਤੇ ਤੋਹਈਆ ਕਰਨ। ਤੁਸੀਂ ਨੇ ਵੋਟਾਂ ਲੈਣੀਆਂ ਇਹਨਾਂ ਲੋਕਾਂ ਤੋਂ, ਹੁਣ ਤੁਹਾਡੇ ਨਾਲ ਵੀ ਇਹ ਨੇਪਾਲ ਵਾਲੀ ਨਾ ਬਣ ਜੇ ਕਿਤੇ। ਬਸ ਇਹ ਗੱਲ ਪੱਲੇ ਬੰਨ ਲਓ, ਲੋਕਾਂ ਦਾ ਜਿਹੜਾ ਹੈਗਾ ਤੁਹਾਨੂੰ ਵੋਟਾਂ ਪਾ ਕੇ ਚੁਣਦੇ ਨੇ, ਉਹਨਾਂ ਨੂੰ ਇਨਸਾਫ ਦਿਓ। ਲੋਕਾਂ ਦੇ ਜੜ੍ਹਾਂ 'ਚ ਨਾ ਬੈਠੋ, ਉਹਨਾਂ ਧੀਆਂ ਪੁੱਤ ਨਾ ਮਾਰੋ। ਜਿਹੜੇ ਸਾਡੇ ਤੇ ਤਸ਼ੱਦਦ ਕਰਦੇ ਨੇ, ਸਾਡੇ ਇੱਥੇ ਆ ਕੇ ਬੱਚਿਆਂ ਨੂੰ ਮਾਰਦੇ ਨੇ, ਸਾਡੀਆਂ ਬੱਚੀਆਂ ਨੂੰ ਲੈ ਜਾਂਦੇ ਨੇ ਭਜਾ ਕੇ, ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਦੇ ਨੇ, ਦੇਖਿਆ ਨਹੀਂ ਜਾਂਦਾ ਕਿਵੇਂ ਮਾਰਦੇ ਨੇ। ਇਹ ਤੁਸੀਂ ਪੰਜਾਬੀਆਂ ਦਾ ਸਾਥ ਦਿਆ ਕਰੋ। ਇਹ ਵੀ ਹੁਣ ਜਿਹੜਾ ਇੰਨਾ ਕੁਛ ਹੋਇਆ, ਲੋਕ ਲਹਿਰ ਬਣੀ, ਲੋਕ ਜਾਗੇ, ਤਾਂ ਪੁਲਿਸ ਇੰਨਾ ਸਾਥ ਦੇਣ ਲੱਗੀ ਆ, ਨਹੀਂ ਤਾਂ ਸਤਨਾਮ ਸੀਗਾ। ਨਹੀਂ ਇਹਦਾ ਵੀ ਖੁਰਦਬਰ ਹੁਣ ਕੁੰਬੜੇ ਵਾਲਾ ਖੁਰਦਬੁਰਦ ਹੋ ਹੀ ਗਿਆ। ਕੀ ਉਹ ਬੰਦੇ ਜੇਲ੍ਹ 'ਚ ਨੇ? ਕੀ ਉਹਨਾਂ ਨੇ ਕੀ ਕਰਤਾ? ਉਹ ਵਿਚਾਰੀ ਮਾਈ ਜਿਹੜੀ ਉਹ ਮੁੰਡਾ ਮਾਰਿਆ, ਭਟਕਦੀ ਫਿਰਦੀ ਹੈ ਇੱਥੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਤੋਹਈਆ ਕਰਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ, ਚੜ੍ਹਦੀ ਕਲਾ ਦੇ ਨਾਲ ਜਿੱਥੇ ਧੱਕਾ ਹੁੰਦਾ, ਕੋਈ ਪੰਜਾਬੀ ਦੇ ਨਾਲ ਧੱਕਾ ਕਰਦਾ ਕੋਈ, ਚਾਹੇ ਕੋਈ ਹਿੰਦੂ ਆ ਉਹ, ਚਾਹੇ ਮੁਸਲਮਾਨ ਆ, ਪੰਜਾਬ ਦਾ ਵਸਿੰਦਾ ਜਿਹੜਾ, ਚਾਹੇ ਈਸਾਈ ਆ, ਚਾਹੇ ਗੁਰਸਿੱਖ ਆ, ਕੋਈ ਵੀ ਆ ਜਿਹੜਾ ਪੰਜਾਬੀ ਦੇ ਨਾਲ ਧੱਕਾ ਕਰਦਾ, ਤੁਸੀਂ ਪੰਜਾਬੀਆਂ ਦੀ ਮਦਦ ਇੱਕ ਠੋਕ ਕੇ ਖੜਿਆ ਕਰੋ, ਇੱਕ ਠੋਕ ਕੇ। ਫਿਰ ਆਏ ਨਾ ਕਿਹਾ ਕਰੋ ਜਿਵੇਂ ਹੁਣ ਤੁਸੀਂ ਕਿਹਾ ਇਹਨਾਂ ਨੂੰ ਵਿਚਾਰਿਆਂ ਨੂੰ ਕਿਉਂ ਮਾਰਦੇ ਹੋ, ਭਈਆਂ ਦੇ ਤਾਂ ਬੱਚਾ, ਭਈਏ ਤਾਂ ਵਿਚਾਰੇ ਬਣ ਜਾਂਦੇ ਨੇ। ਸਾਡੇ ਤੁਸੀਂ ਜਿਹੜੇ ਪੰਜਾਬ ਦੇ ਲੋਕ ਹੁੰਦੇ ਨੇ ਉਹਨਾਂ ਨੂੰ ਤੁਸੀਂ ਫਿਰ ਨਿਰਦਈ ਸਾਬਤ ਕਰ ਦਿੰਦੇ ਹੋ, ਸਾਡੇ ਆਪਦੇ ਸਾਡੇ ਮਗਰ ਪੈ ਜਾਂਦੇ ਨੇ। ਇਸ ਕਰਕੇ ਹਿੱਕ ਠੋਕ ਕੇ ਪੰਜਾਬੀਆਂ ਦਾ ਸਾਥ ਦਿਆ ਕਰੋ। ਮੈਂ ਸਾਰੇ ਨੌਜਵਾਨਾਂ ਬੱਚੇ ਬੱਚੀਆਂ ਨੂੰ ਕਹਿਣਾ ਚਾਹੁੰਦਾ, ਪੁੱਤ ਤੁਸੀਂ ਜਿਹੜਾ ਹੈਗਾ ਕੰਮ ਕਰੋ ਇੱਥੇ, ਇਹਨਾਂ ਨੂੰ ਤੋਰੋ। ਇੱਥੇ ਸਾਰੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਗੰਦ ਪਾ ਰੱਖਿਆ, ਨਾਲੇ ਲੜਦੇ ਨੇ, ਮਾਰਦੇ ਨੇ ਸਾਨੂੰ। ਤੁਸੀਂ ਆਪਦਾ ਕੰਮ ਕਰੋ। ਉੱਥੇ ਵੀ 20-20 30-30 ਲੱਖ ਰੁਪਈਆ ਬਾਹਰ ਜਾ ਕੇ ਕੋਈ ਕੰਮ ਨਹੀਂ ਮਿਲਦਾ, ਘਰੋਂ ਬਰਬਾਦ ਹੋ ਜਾਂਦੇ ਹੋ, ਕਰਜ਼ਈ ਕਰ ਦਿੰਦੇ ਹੋ। ਕਈ ਮਾਤਾ ਪਿਤਾ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਉਹ ਮਾਂ ਮੁੜ ਕੇ ਗੁਜ਼ਾਰਾ ਕਰਦੇ ਨੇ, ਆਪ ਜਾ ਕੇ ਉੱਥੇ ਬਹਿੰਦੇ ਨੇ, ਉੱਥੇ ਨਹੀਂ ਕੰਮ ਮਿਲਦਾ। ਫਿਰ ਉੱਥੋਂ ਫੋਨ ਆਉਂਦਾ, ਆਪਾਂ ਦੇਖਿਆ ਹੀ ਹੈ ਵੀ ਮੇਰਾ ਮਰਨ ਨੂੰ ਜੀ ਕਰਦਾ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਰਹਿੰਦੇ ਨੇ। ਇਸ ਕਰਕੇ ਸਾਡਾ ਪੰਜਾਬ ਆ ਗੁਰਾਂ ਦੇ ਨਾਂ 'ਤੇ ਵਸਦਾ। ਅਸੀਂ ਚੜ੍ਹਦੀ ਕਲਾ ਦੇ ਨਾਲ ਇਸ ਨੂੰ ਫੇਰ ਮੁੜ ਉਹ ਰੰਗਲਾ ਪੰਜਾਬ ਬਣਾਉਣਾ। ਤੁਸੀਂ ਇੱਥੇ ਰਹਿ ਕੇ ਕੰਮ ਕਰੋ। ਜੇ ਕੋਈ ਤੁਹਾਨੂੰ ਕੰਮ ਕਰ ਸਤਾਉਂਦਾ, ਪੁਲਿਸ ਪ੍ਰਸ਼ਾਸਨ ਕੋਈ ਵੀ ਤੁਹਾਡੇ ਨਾਲ ਧੱਕਾ ਕਰਦੀ ਆ, ਉਹ ਸਾਨੂੰ ਆ ਕੇ ਮਿਲੋ, ਅਸੀਂ ਸਿੰਘਾਂ ਦੀਆਂ ਡਿਊਟੀਆਂ ਲਾਵਾਂਗੇ, ਧੱਕਾ ਨਹੀਂ ਤੁਹਾਡੇ ਨਾਲ ਹੋਣ ਦਿੰਦੇ। ਪ੍ਰਸ਼ਾਸਨ ਵੀ ਇਹ ਤੋਹਈਆ ਕਰੇ, ਜੇ ਕੋਈ ਪੰਜਾਬੀ ਵਾਲਾ ਰੇਹੜੀ ਲਾਉਂਦਾ ਉਹਦੇ ਗਲ ਨਾ ਪੈਣ, ਭਈਆਂ ਦੀ ਹਮਾਇਤ ਨਾ ਕਰਿਆ ਕਰੋ ਤੁਸੀਂ, ਸਾਨੂੰ ਪਤਾ ਤੁਹਾਨੂੰ ਸਰਕਾਰਾਂ ਦਾ ਇਹ ਕਰਿਆ ਹੋਇਆ। ਹੁਣ ਲੋਕ ਲਾਮਬੰਦ ਹੋ ਗਏ ਜਾ ਕੇ, ਹੁਣ ਤੁਹਾਨੂੰ ਖਹਿੜਾ ਛੁਡਾਉਣਾ ਔਖਾ ਹੋ ਜਾਣਾ। ਜਿੱਥੇ ਜਿੱਥੇ ਕੋਈ ਪੰਜਾਬੀ ਕੰਮ ਕਰਦਾ, ਚੜ੍ਹਦੀ ਕਲਾ ਦੇ ਨਾਲ ਕਰੋ, ਡਟ ਕੇ ਕਰੋ।
ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਜੀ ਸਾਡੇ ਨਾਲ ਸੀਗੇ ਤਾਂ ਅਸੀਂ ਗੱਲਬਾਤ ਕੀਤੀ ਹੈ, ਪਰ ਇਹਦੇ ਵਿੱਚ ਗੱਲ ਜ਼ਰੂਰ ਹੈ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੌਜਵਾਨੀ ਜਿਹੜੀ ਹੈ ਉਹ ਆਸਾਂ ਢਾਈ ਬੈਠੀ ਹੈ ਕਿ ਵੀ ਪੰਜਾਬ ਦੇ ਵਿੱਚ ਕੁਝ ਨਹੀਂ ਹੈਗਾ, ਪਰ ਸਾਡੇ ਪੰਜਾਬ ਦੇ ਲਈ ਬਹੁਤ ਵੱਡੀਆਂ ਮਿਸਾਲਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਇੱਕ ਭੈਣ ਮਨਦੀਪ ਕੌਰ ਟਾਂਗਰਾ ਨੇ, ਜਿਨ੍ਹਾਂ ਨੇ ਪੰਜਾਬ ਦੇ ਵਿੱਚ #PR Punjab ਚਲਾਇਆ ਹੋਇਆ। ਉਹਨਾਂ ਦੀ ਇੰਟਰਵਿਊ ਅੱਜ ਤੋਂ 2-3 ਸਾਲ ਪਹਿਲਾਂ ਕੀਤਾ ਸੀਗਾ, ਪਰ ਉਹ ਮਿਸਾਲ ਨੇ ਪੰਜਾਬ ਦੇ ਲਈ। ਪੰਜਾਬ ਦੇ ਵਿੱਚ ਬੱਚਿਆਂ ਨੂੰ ਕੰਮ ਦੇ ਰਹੇ ਨੇ, ਆਪਣਾ ਜਿਹੜਾ ਸਟਾਰਟਅਪ ਸ਼ੁਰੂ ਕੀਤਾ ਹੋਇਆ। ਸਾਨੂੰ ਚਾਹੀਦਾ ਕਿ ਵੀ ਇਹੋ ਜਿਹੀਆਂ ਭੈਣਾਂ ਤੋਂ ਆਸ ਉਮੀਦ ਲੈ ਕੇ ਕੰਮ ਸਿੱਖ ਕੇ ਅੱਗੇ ਵੱਲ ਨੂੰ ਵਧਣਾ ਚਾਹੀਦਾ। ਤੇ ਇਹ ਉਮੀਦ ਜ਼ਰੂਰ ਹੈ ਕਿ ਵੀ ਪੰਜਾਬ ਵਿੱਚ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਉਹ ਇਸ ਤਰ੍ਹਾਂ ਦੀਆਂ ਨਾ ਹੋਣ। ਕਾਨੂੰਨ ਵਿਵਸਥਾ ਪੰਜਾਬ ਪੁਲਿਸ ਨੂੰ ਠੀਕ ਕਰਨੀ ਚਾਹੀਦੀ ਹੈ। ਜੋ ਵੀ ਇਹ ਚੀਜ਼ਾਂ ਹੋ ਰਹੀਆਂ ਨੇ, ਕਿਉਂ ਹੋ ਰਹੀਆਂ ਨੇ, ਕ੍ਰਾਈਮ ਵੱਧਦਾ ਕਿਉਂ ਜਾ ਰਿਹਾ, ਖਾਸ ਕਰਕੇ ਪ੍ਰਵਾਸੀ ਜਿਹੜੇ ਨੇ ਉਹ ਕ੍ਰਾਈਮ ਕਿਉਂ ਕਰ ਰਹੇ ਨੇ, ਉਹ ਬੱਚਿਆਂ ਨੂੰ ਬਜ਼ੁਰਗਾਂ ਨੂੰ ਕਿਉਂ ਜਿਹੜਾ ਟਾਰਗੇਟ ਕਰਕੇ ਮਾਰ ਰਹੇ ਨੇ, ਜਾਂ ਇਹਦੇ ਪਿੱਛੇ ਕੋਈ ਹੋਰ ਮਨਸ਼ਾ ਹੈ, ਕੋਈ ਇਹ ਕਰਵਾ ਕੇ ਆਪਸ ਦੇ ਵਿੱਚ ਦੋ ਕਮਿਊਨਿਟੀਆਂ ਨੂੰ ਲੜਾਉਣਾ ਚਾਹੁੰਦੇ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਦੇਖਣਾ ਹੋਏਗਾ। ਧੰਨਵਾਦ।